ਜਿਸ ਸੂਬੇ ਦਾ ਨਾਮ ਪਾਣੀਆਂ ਦੇ ਨਾਮ ਤੇ ਧਰਿਆ ਗਿਆ, ਉੱਥੇ ਅਸੀਂ ਪਾਣੀ ਖਰੀਦ ਕੇ ਪੀ ਰਹੇ ਹਾਂ।
ਬਿਲਕੁਲ ਪੀਤਾ ਜਾਂਦਾ।
ਪੂਰੇ ਪੰਜਾਬ ਨੂੰ ਡੇਢ ਸੌ ਤੋਂ ਵੱਧ ਜ਼ੋਨਾਂ ਵਿੱਚ ਵੰਡਿਆ ਗਿਆ ਇਹ ਪਤਾ ਕਰਨ ਲਈ ਕਿ ਪੰਜਾਬ ਦੇ ਵਿੱਚ ਪਾਣੀ ਦੀ ਸਥਿਤੀ ਕੀ ਹੈ। ਉਸ ਦੇ ਵਿੱਚੋਂ ਇੱਕ ਸੌ ਸਤਾਰਾਂ ਜ਼ੋਨ ਜਿਨ੍ਹਾਂ ਨੂੰ ਡਾਰਕ ਜ਼ੋਨ ਕਿਹਾ ਗਿਆ।
ਇੱਕ ਪਰਸੈਂਟ ਜਿਹੜਾ ਹੈਗਾ ਰੀਚਾਰਜ ਹੁੰਦਾ, ਤਾਂ ਅਸੀਂ ਉਹਦੇ ਮੁਕਾਬਲੇ ਇੱਕ ਸੌ ਛਿਆਹਠ ਪਰਸੈਂਟ ਵੱਧ ਪਾਣੀ ਕੱਢਦੇ ਰਹੇ।
ਕੱਢਦੇ ਹਾਂ।
ਚਾਰ ਮੰਤਰੀਆਂ ਦੇ ਵਜ਼ੀਰਾਂ ਦੀ ਉਸ ਸਮੇਂ ਡਿਊਟੀ ਲਗਾਈ ਗਈ ਤੁਸੀਂ ਇਜ਼ਰਾਈਲ ਜਾਓ।
ਕੀ ਬਣਿਆ ਉਹਦਾ? ਅੱਛਾ।
ਇਜ਼ਰਾਈਲ ਜਾਣ ਦੀ, ਇਜ਼ਰਾਈਲ ਤੋਂ ਸਿੱਖੋ ਕਿ ਉਹ ਪਾਣੀ ਦੀ ਵਰਤੋਂ ਕਿਵੇਂ ਕਰਦੇ ਨੇ, ਖੇਤੀਬਾੜੀ ਲਈ ਕਿਵੇਂ ਕਰਦੇ ਨੇ।
ਗਏ ਇਜ਼ਰਾਈਲ?
ਡੋਮੈਸਟਿਕਲੀ ਕਦੇ ਨਹੀਂ ਗਏ।
ਕਹਿ ਦੇਣਾ ਕਿ ਕਿਸਾਨ ਵਰਤੋਂ ਜੇ ਛੱਡ ਦੇਵੇ ਤਾਂ ਬਹੁਤ ਸਾਰੀ ਚੀਜ਼ਾਂ ਬਚ ਜਾਣਗੀਆਂ। ਕਿਸਾਨ ਵਰਤੋਂ ਛੱਡੇ ਕਿਵੇਂ? ਕਿਸਾਨ ਕੀ ਬੰਜਰ ਛੱਡ ਦੇ ਜ਼ਮੀਨਾਂ?
ਇਹ ਇਹ ਤੁਹਾਡਾ ਸਵਾਲ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਆ। ਅਸੀਂ ਐਡੀਆਂ ਐਡੀਆਂ ਇਮਾਰਤਾਂ ਖੜੀਆਂ ਕਰਤੀਆਂ, ਉਹ ਦਿਖਾਉਣ ਵਾਸਤੇ ਕਰਤੀਆਂ। ਸਾਡੇ ਕੋਲ ਐਗਰੀਕਲਚਰ ਐਕਸਪਰਟ ਨਹੀਂ ਤਿਆਰ ਹੋਏ, ਸਾਡੇ ਕੋਲ ਸੁੰਡੀ ਦਾ ਇਲਾਜ ਨਹੀਂ ਲੱਭ ਸਕੇ। ਜਿਹੜਾ ਬੰਦਾ ਸਾਡੇ ਮਾਲਵੇ ਦੇ ਵਿੱਚ ਝੋਨੇ ਦੀ ਖੇਤੀ ਕਰਦਾ, ਉਹਦੇ ਘਰੇ ਕੁੜੀ ਦਾ ਰਿਸ਼ਤਾ ਨਹੀਂ ਕਰਦੇ ਸੀ, ਕਹਿੰਦੇ ਭੁੱਖਾ ਮਾਰੂ ਸਾਡੀ ਕੁੜੀ ਨੂੰ।
ਮੈਂ ਤਾਂ ਇੱਕ ਵਾਰ ਹੋਰ ਰਿਪੋਰਟਿੰਗ ਕਰਦੇ ਹੋਏ ਦੇਖਿਆ ਕਿ ਜੇ ਛੋਟੇ ਬੱਚੇ ਨੂੰ ਪੈਨ ਫੜਾਇਆ ਗਿਆ, ਛੋਟੇ ਬੱਚੇ ਨੂੰ ਉਹ ਪੈਨ ਉਹਦੇ ਹੱਥ ਤੋਂ ਹੋਲਡ ਨਹੀਂ ਹੋਇਆ। ਅਸੀਂ ਇਹ ਨਹੀਂ ਕਹਿ ਰਹੇ ਕਿ ਸਭ ਕੁਝ ਪਾਣੀ ਕਰਕੇ ਹੋਇਆ, ਬਟ ਬਹੁਤ ਕੁਝ ਪਾਣੀ ਕਰਕੇ ਹੋਇਆ।
ਬੱਚਾ ਛੋਟਾ ਦਸ ਸਾਲ ਦਾ ਬੱਚਾ, ਉਹਦੀ ਅੱਠ ਸਾਲ ਦੀ ਸਿਸਟਰ, ਔਰ ਉਹ ਆਪਣਾ ਸਾਰਾ ਕੁਝ ਗਵਾ ਚੁੱਕੇ ਸੀ ਗੰਦੇ, ਆਪਣੇ ਦਾਦਾ, ਆਪਣੀ ਦਾਦੀ, ਆਪਣੇ ਪਿਤਾ, ਆਪਣੀ ਮਾਤਾ। S Y L ਤਾਂ ਅਸੀਂ ਸਿਰਫ ਆਪਣੇ ਰਾਜਨੀਤਿਕ ਜੀਵਨ ਵਾਸਤੇ, ਰਾਜਨੀਤਿਕ ਪੜਾਅ ਵਾਸਤੇ ਰੱਖਿਆ ਹੋਇਆ।
ਅਸੀਂ ਜੋ ਗੱਲ ਕਰਾਂਗੇ ਪੰਜਾਬ ਦੇ ਵਿੱਚ ਜੋ ਜ਼ਮੀਨੀ ਪਾਣੀ ਦਾ ਸੰਕਟ ਕੀ ਹੈ, ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ S Y L ਤੋਂ ਲਹਿਦਾ ਵੀ ਹੈ। ਇਸ ਬਾਰੇ ਬਹੁਤ ਸਾਰੀਆਂ ਗੱਲਾਂ ਨਹੀਂ ਹੁੰਦੀਆਂ, ਚਾਹੇ ਉਹ ਸਿਆਸੀ ਧਿਰਾਂ ਦੀ ਗੱਲ ਕਰੀਏ, ਚਾਹੇ ਸਮਾਜਿਕ ਧਿਰਾਂ ਦੀ ਗੱਲ ਕਰੀਏ। ਮੇਰੇ ਨਾਲ ਮੇਰੇ ਸਹਿਯੋਗੀ ਰਮਨਦੀਪ ਸ਼ਰਮਾ ਹੋਰੀ ਵੀ ਮੌਜੂਦ ਨੇ। ਰਮਨਦੀਪ ਸ਼ਰਮਾ ਖੇਤੀਬਾੜੀ ਮਾਮਲਿਆਂ ਦੇ ਵਿੱਚ ਲਗਾਤਾਰ ਰਿਪੋਰਟਿੰਗ ਕਰਦੇ ਨੇ ਤੇ ਕਈ ਮੁੱਦੇ ਜੋ ਅਣਗੌਲੇ ਹੋ ਜਾਂਦੇ ਨੇ ਕਿਸਾਨ ਆਗੂਆਂ ਵੱਲੋਂ ਵੀ, ਸਿਆਸੀ ਲੋਕਾਂ ਵੱਲੋਂ ਵੀ, ਅੱਜ ਉਸ ਮੁੱਦੇ ਤੇ ਅਸੀਂ ਗੱਲ ਕਰਾਂਗੇ। ਰਮਨ, S Y L ਬਾਰੇ ਅਸੀਂ ਬਹੁਤ ਰਿਪੋਰਟਿੰਗ ਕੀਤੀ, ਹੁਣ ਵੀ ਰਿਪੋਰਟਿੰਗ ਹੋ ਰਹੀ ਹੈ, ਅੱਗੇ ਵੀ ਹੋਣੀ ਹੈ, ਪਰ ਪੰਜਾਬ ਦੇ ਵਿੱਚ ਇਸ ਸਮੇਂ ਪਾਣੀਆਂ ਦਾ ਮੁੱਦਾ ਗੰਭੀਰ ਹੋਰ ਵੀ ਹੈ, ਕਿਉਂਕਿ ਜਦੋਂ ਤੁਸੀਂ ਰਿਪੋਰਟਿੰਗ ਕਰਦੇ ਹੋ, ਤੁਹਾਡੇ ਰਿਪੋਰਟਾਂ ਦੇ ਰਾਹੀਂ ਜਾਂ ਜੋ ਲੋਕ ਪੰਜਾਬ ਦੇ ਭਲੇ ਵਾਸਤੇ ਗੱਲ ਕਰਦੇ ਨੇ, ਉਹਨਾਂ ਦੀਆਂ ਗੱਲਾਂ 'ਚੋਂ ਇਹ ਗੱਲ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਜੋ ਜ਼ਮੀਨੀ ਪਾਣੀ ਹੈ ਔਰ ਪੰਜਾਬ ਦੇ ਵਿੱਚ ਜੋ ਪਾਣੀ ਪ੍ਰਦੂਸ਼ਿਤ ਹੋ ਰਿਹਾ ਹੈ, S Y L ਨੂੰ ਲਹਿਦਾ ਕਰਾਂਗੇ। ਇਸ ਪੂਰੇ ਮੁੱਦੇ 'ਚ ਅਸੀਂ S Y L ਦੀ ਗੱਲ ਨਹੀਂ ਕਰਾਂਗੇ, ਸਿਰਫ ਇੰਟਰੋ ਵਾਸਤੇ ਗੱਲ ਹੋਈ ਸੀ। ਤਾਂ ਤੁਸੀਂ ਫਿਲਹਾਲ ਇਹ ਦੱਸੋ ਕਿ ਤੁਹਾਡੀ ਰਿਪੋਰਟਿੰਗ ਔਰ ਜੋ ਤੁਸੀਂ ਇੰਨੇ ਸਾਰਾ ਸਾਡੀ ਰਿਪੋਰਟਾਂ ਲੈ ਕੇ ਆਏ ਨੇ ਇਸ ਵਿਚਾਰ ਚਰਚਾ ਤੋਂ ਬਾਅਦ, ਕਿ ਪੰਜਾਬ ਦੇ ਵਿੱਚ ਇਸ ਸਮੇਂ ਪਾਣੀ ਦੇ ਹਾਲਾਤ ਕੀ ਨੇ, ਪਾਣੀ ਦਾ ਜਿਹੜਾ ਸੰਕਟ ਹੈ ਕਿੰਨਾ ਗੰਭੀਰ ਹੈ?
ਦਲੀਪ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਕ ਗੰਭੀਰ ਮੁੱਦੇ ਤੇ ਅੱਜ ਚਰਚਾ ਕਰ ਰਹੇ ਹੋ।
ਜੀ।
ਤਾਂ ਇਹ ਗੰਭੀਰਤਾ ਇਸ ਲਈ ਵੀ ਹੈ ਕਿਉਂਕਿ ਪੰਜਾਬ ਦਾ ਨਾਂ ਹੀ ਪੰਜਾਬ ਤੋਂ ਪਿਆ।
ਜੀ।
ਜੇ ਸਾਡੇ ਕੋਲ ਪਹਿਲਾਂ ਦਰਿਆ ਹੀ ਨਹੀਂ ਰਹੇ ਤਾਂ ਫਿਰ ਪੰਜਾਬ ਦਾ ਮਤਲਬ ਹੀ ਨਹੀਂ ਰਹਿ ਗਿਆ। ਇਸ ਤੋਂ ਬਾਅਦ ਜਿਹੜਾ ਸਰ ਧਰਤੀ ਹੇਠਲਾ ਪਾਣੀ ਸੀ, ਜਿਹਨੂੰ ਅਸੀਂ ਕਦੇ ਅੰਮ੍ਰਿਤ ਕਹਿੰਦੇ ਸੀਗੇ ਕਿ ਜੇਕਰ ਪੰਜਾਬ ਜਾਓ ਤਾਂ ਪੰਜਾਬ ਦਾ ਪਾਣੀ ਪੀਓ ਤਾਂ ਸ਼ਾਇਦ ਤੁਹਾਨੂੰ ਲੱਗੂਗਾ ਤੁਸੀਂ ਅੰਮ੍ਰਿਤ ਪੀ ਲਿਆ। ਤਾਂ ਸ਼ਾਇਦ ਅੱਜ ਅਸੀਂ ਬਦਕਿਸਮਤੀ ਨਾਲ ਕਹਿ ਰਹੇ ਹਾਂ ਕਿ ਅੱਜ ਸਾਡਾ ਪਾਣੀ ਅੰਮ੍ਰਿਤ ਨਹੀਂ ਰਿਹਾ। ਅੱਜ ਸਾਡਾ ਪਾਣੀ ਇੰਨਾ ਪ੍ਰਦੂਸ਼ਿਤ ਹੋ ਚੁੱਕਿਆ ਕਿ ਤੁਹਾਨੂੰ ਘਰ ਘਰ ਅੱਜ ਪੰਜਾਬ ਜਿਹੜਾ ਬਿਮਾਰ ਨਜ਼ਰ ਆਵੇਗਾ, ਘਰ ਘਰ ਦਾ ਕੋਈ ਨਾ ਕੋਈ ਵਿਅਕਤੀ ਤੁਹਾਨੂੰ ਬਿਮਾਰ ਨਜ਼ਰ ਆਵੇਗਾ। ਇਹ ਰਿਪੋਰਟਾਂ ਕਹਿੰਦੀਆਂ, ਅਸੀਂ ਨਹੀਂ ਕਹਿੰਦੇ।
ਜੀ। ਦੋ ਹਜ਼ਾਰ ਵੀਹ ਦੀ ਰਿਪੋਰਟ, ਆਪਣੀ ਜਿਹੜੀ ਗੱਲ ਸ਼ੁਰੂ ਹੋਈ, ਦੋ ਹਜ਼ਾਰ ਵੀਹ ਦੀ ਰਿਪੋਰਟ ਮੇਰੇ ਕੋਲ ਪਈ ਹੈ। ਡੇਢ ਸੌ ਤੋਂ ਵੱਧ ਜਿਹੜੇ ਸਾਡੇ ਜ਼ੋਨ ਮੂਰੇ, ਮਤਲਬ ਪੂਰੇ ਪੰਜਾਬ ਨੂੰ ਡੇਢ ਸੌ ਤੋਂ ਵੱਧ ਜ਼ੋਨਾਂ ਵਿੱਚ ਵੰਡਿਆ ਗਿਆ ਇਹ ਪਤਾ ਕਰਨ ਲਈ ਕਿ ਪੰਜਾਬ ਦੇ ਵਿੱਚ ਪਾਣੀ ਦੀ ਸਥਿਤੀ ਕੀ ਹੈ। ਉਸ ਦੇ ਵਿੱਚੋਂ ਇੱਕ ਸੌ ਸਤਾਰਾਂ ਜ਼ੋਨ ਜਿਨ੍ਹਾਂ ਨੂੰ ਡਾਰਕ ਜ਼ੋਨ ਕਿਹਾ ਗਿਆ।
ਡਾਰਕ ਜ਼ੋਨ ਸਾਡੇ ਅੱਜ ਜਿਹੜੇ ਡਾਰਕ ਜ਼ੋਨ ਦੇ ਵਿੱਚ ਤੁਸੀਂ ਜ਼ਿਕਰ ਕੀਤਾ, ਇਹ ਪੰਜਾਬ ਦਾ ਡਾਰਕ ਜ਼ੋਨ ਆ, ਤਾਂ ਉਹਦੇ ਵਿੱਚ ਇੱਕ ਸੌ ਤਰਵੰਜਾ ਜ਼ੋਨ ਨੇ ਟੋਟਲ, ਉਹਦੇ ਵਿੱਚ ਇੱਕ ਸੌ ਸਤਾਰਾਂ ਬਲਾਕ ਜਿਹੜੇ ਹੈਗੇ ਨੇ ਉਹਨਾਂ ਨੂੰ ਡਾਰਕ ਜ਼ੋਨ ਕਿਹਾ ਗਿਆ।
ਜੀ, ਇਹ ਰਿਪੋਰਟ ਦੋ ਹਜ਼ਾਰ ਵੀਹ ਦੀ ਹੈ, ਠੀਕ ਹੈ।
ਇਹ ਦੋ ਹਜ਼ਾਰ ਵੀਹ ਦੀ ਰਿਪੋਰਟ ਹੈਗੀ ਆ ਔਰ ਇਹਦੇ ਵਿੱਚ ਛਿਹੱਤਰ ਪੁਆਇੰਟ ਪੰਜ ਫੀਸਦ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਉਹ ਫੀਸਦ ਬਲਾਕ ਹੈ, ਜਾਣੀ ਕਿ ਉਹਨੂੰ ਡਾਰਕ ਜ਼ੋਨ ਦੇ ਵਿੱਚ ਹੈ। ਔਰ ਦੂਸਰੇ ਪਾਸੇ ਗੁਆਂਢੀ ਸੂਬੇ ਦੀ ਗੱਲ ਕਰ ਲਈਏ, ਹਰਿਆਣਾ ਦੀ ਗੱਲ ਕਰ ਲਈਏ, ਤਾਂ ਉਹਦੇ ਇੱਕ ਸੌ ਟੋਟਲ ਇੱਕ ਸੌ ਤਰਤਾਲੀ ਬਲਾਕ, ਅਠਾਸੀ ਬਲਾਕ ਜਿਹੜੇ ਹੈਗੇ ਨੇ ਉਹ ਖਤਰੇ ਦੀ ਜਿਹੜੀ ਆਪਾਂ ਡਾਰਕ ਜ਼ੋਨ ਕਹਿੰਦੇ ਆ, ਔਰ ਉਹ ਇਕਾਹਠ ਦਸ਼ਮਲਵ ਪੰਜ ਹੈਗਾ ਜਿਹੜਾ ਜਿਹੜਾ ਫੀਸਦ ਬਣਦਾ।
ਇਹ ਡਾਰਕ ਜ਼ੋਨ ਦੀ ਗੱਲ ਹੈ।
ਤਾਂ ਇਸ ਦੇ ਹਿਸਾਬ ਨਾਲ ਜੇ ਅਸੀਂ ਅੱਗੇ ਚੱਲੀ ਜਾਵਾਂਗੇ ਤਾਂ ਸਾਨੂੰ ਜੀ
ਰਮਨ, ਇੱਥੇ ਸਮਝਾਉਣਾ ਜ਼ਰੂਰੀ ਹੈ ਜੋ ਦਰਸ਼ਕ ਜੁੜੇ ਹੋਏ ਨੇ, ਡਾਰਕ ਜ਼ੋਨ ਦਾ ਮਤਲਬ ਕੀ ਹੋਇਆ।
ਜੀ
ਇੱਕ ਸੌ ਤਰਵੰਜਾ ਬਲਾਕ ਇਹਨਾਂ ਨੇ ਆਈਡੈਂਟੀਫਾਈ ਕੀਤੇ ਪੂਰੇ ਪੰਜਾਬ ਦੇ ਵਿੱਚ, ਕੇਂਦਰੀ ਵਾਟਰ ਬੋਰਡ ਜਿਹੜਾ ਹੈਗਾ ਜਿਸ ਨੇ ਆਈਡੈਂਟੀਫਾਈ ਕੀਤੇ ਸੀ।
ਆਇਡੈਂਟੀ ਜੀ ਜੀ ਜੀ
ਉਸ ਤੋਂ ਬਾਅਦ ਇੱਕ ਸੌ ਸਤਾਰਾਂ ਜ਼ੋਨ ਜਿਨ੍ਹਾਂ ਨੂੰ ਡਾਰਕ ਜ਼ੋਨ ਕਿਹਾ ਗਿਆ।
ਜੀ ਡਾਰਕ ਡਾਰਕ ਜ਼ੋਨ ਕਿਹਾ ਗਿਆ
ਇਹਦਾ ਭਾਵ ਜਿਹੜਾ ਆਮ ਬੰਦਾ ਹੈਗਾ ਉਹ ਇਹਨੂੰ ਕਿਵੇਂ ਸਮਝੇ?
ਜੀ। ਇਹਦੇ ਵਿੱਚ ਨਾ ਸਾਡੀ ਐਕੋਫਾਇਰ ਹੋ ਜਾਂਦੇ, ਪੜਾਅ ਆ ਜਾਂਦੇ ਆ, ਪਹਿਲਾ ਪੜਾਅ, ਦੂਜਾ ਪੜਾਅ, ਤੀਜਾ ਪੜਾਅ।
ਠੀਕ ਹੈ।
ਆਮ ਤੌਰ ਤੇ ਪਿੰਡਾਂ ਦੇ ਵਿੱਚ ਜਾਓ ਤਾਂ ਪਿੰਡਾਂ ਦੀ ਭਾਸ਼ਾ ਦੇ ਵਿੱਚ, ਕਿਸਾਨਾਂ ਦੀ ਭਾਸ਼ਾ ਦੇ ਵਿੱਚ ਮੈਂ ਸਮਝਾ ਦਿਆਂ ਕਿ ਕਹਿੰਦੇ ਕੇਵਲ ਕੈਪਟੀ ਮੋਟਰਾਂ ਹੁੰਦੀਆਂ ਸੀ ਕਿ ਦਸ ਕੁ ਫੁੱਟ ਤੇ ਜਿਹੜੀ ਹੈਗੀ ਆ ਉਹ ਕੈਪਟੀ ਲੱਗ ਜਾਂਦੀ ਸੀ ਤੇ ਇੰਜਣ ਜਾਂ ਛੋਟੀ ਮੋਟਰ ਜਿਹੜੀ ਹੈਗੀ ਆ ਤਿੰਨ ਦੀ, ਦੋ ਦੀ, ਉਹਦੇ ਨਾਲ ਪੰਜ ਤੱਕ ਦੀ ਮੋਟਰ ਨਾਲ ਉਹ ਪਾਣੀ ਜਿਹੜਾ ਹੈਗਾ ਕਿਸਾਨ ਆਪਦੀ ਭਰਪਾਈ ਕਰ ਲੈਂਦੇ ਸੀ।
ਹੂੰ ਠੀਕ ਹੈ।
ਤਾਂ ਉਹ ਹੁਣ ਜਿਹੜਾ ਹੈਗਾ ਉਹ ਜਿਹੜਾ ਜਲ ਉਹ ਛੇ ਸੌ ਤੋਂ ਪਲੱਸ ਜਿਹੜਾ ਹੈਗਾ ਫੀਟ ਤੇ ਉਹ ਜਾ ਚੁੱਕਿਆ।
ਹੂੰ ਹੂੰ
ਤਾਂ ਜਿਹੜਾ ਸੌ ਫੀਟ ਜਿਹੜਾ ਇਹ ਕਿਹਾ ਸੀ ਉਸ ਸਮੇਂ ਰਿਪੋਰਟ ਸੀ ਕਿ ਚੌਵੀ ਤੱਕ ਜਿਹੜਾ ਹੈਗਾ ਡੈਡਲਾਈਨ ਸੀ ਦੋ ਹਜ਼ਾਰ ਚੌਵੀ, ਸੌ ਮੀਟਰ ਜਿਹੜਾ ਹੈਗਾ ਪੜਾਅ ਵਾਲਾ ਪਾਣੀ ਉਹ ਖਤਮ ਹੋ ਜਾਵੇਗਾ।
ਦੋ ਹਜ਼ਾਰ ਚੌਵੀ ਤੱਕ। ਹੂੰ
ਹਾਲਾਂਕਿ ਥੋੜ੍ਹਾ ਜਿਹਾ ਮੁਕਤਸਰ ਏਰੀਆ, ਜਿਹੜਾ ਸੇਮ ਦਾ ਏਰੀਆ, ਉਹ ਇੱਕ ਦੋ ਜ਼ਿਲ੍ਹੇ ਦਾ ਕੁਝ ਹਿੱਸਾ ਬਚੇਗਾ, ਪੂਰਾ ਜ਼ਿਲ੍ਹਾ ਨਹੀਂ ਬਚੇਗਾ।
ਹੂੰ ਹੂੰ
ਔਰ ਜੂਨ ਚੁਰਾਸੀ ਤੋਂ ਲੈ ਕੇ ਜੂਨ ਦੋ ਹਜ਼ਾਰ ਜਿਹੜੀ ਸੋਲਾਂ ਤੱਕ ਦਾ ਕਿਹਾ ਗਿਆ ਸੀ, ਪਝੱਤਰ ਪਰਸੈਂਟ ਏਰੀਆ ਜਿਹੜਾ ਹੈਗਾ ਇੱਕ ਸੌ ਹਰ ਸਾਲ ਜਿਹੜਾ ਕਿੰਨਾ ਘਟਦਾ ਸੀ ਉਸ ਦੀ ਜ਼ਿਕਰ ਕਰਦੇ ਹਾਂ।
ਜੀ।
ਚੁਰਾਸੀ ਤੋਂ ਲੈ ਕੇ ਜਿਹੜਾ ਹੁਣ ਤੱਕ ਦੀ ਰਿਸਰਚ ਆਈ ਸੀ ਦੋ ਹਜ਼ਾਰ ਸੋਲਾਂ ਤੱਕ ਦੀ, ਇੱਕ ਦਸ਼ਮਲਵ ਇਕਾਹਠ ਮੀਟਰ ਹਰ ਸਾਲ ਧਰਤੀ ਹੇਠਲਾ ਪਾਣੀ ਉਹ ਜਿਹੜਾ ਹੈਗਾ ਪੱਧਰ ਉਹਦਾ ਘਟਦਾ ਜਾਵੇਗਾ।
ਹੂੰ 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 ਹੂੰ
ਤਾਂ ਅੱਜ ਸੋਲਾਂ ਟੱਪੀ ਨੂੰ ਵੀ ਮੇਰੇ ਹਿਸਾਬ 'ਚ ਜਿਹੜੇ ਸੱਤ ਸਾਲ ਜਿਹੜੇ ਹੈਗੇ ਨੇ ਉਹ ਹੋ ਚੁੱਕੇ ਨੇ ਔਰ ਇਹ ਇਹ ਅੰਕੜਾ ਵੱਧ ਗਿਆ ਹੋਵੇਗਾ।
ਜੀ, ਸੱਤ ਸਾਲ ਹੋ ਗਿਆ, ਯਾਨੀ ਅੰਕੜਾ ਜ਼ਿਆਦਾ ਹੋ ਗਿਆ ਹੋਏਗਾ। ਯਾਨੀ ਇੱਥੇ ਸਮਝਾ ਦਈਏ ਕਿ ਜੋ ਰਿਪੋਰਟ ਕਹਿੰਦੀ ਹੈ ਪੰਜਾਬ ਦੇ ਵਿੱਚ ਹਰ ਸਾਲ ਇੱਕ ਦਸ਼ਮਲਵ ਛੇ ਫੀਸਦ ਮੀਟਰ ਪਾਣੀ ਜਿਹੜਾ ਉਹ ਹੇਠ ਹੇਠਾਂ ਜਾਂਦਾ ਰਹੇਗਾ। ਦੋ ਹਜ਼ਾਰ ਸੋਲਾਂ ਤੱਕ ਦੀ ਰਿਪੋਰਟ ਇਹ ਸੀ, ਪਰ ਹੁਣ ਚਾਰ ਸਾਲ ਉਹ, ਤਿੰਨ ਸਾਲ ਦੋ ਹਜ਼ਾਰ ਤੇਈ ਵਾਲੇ, ਇਹ ਸੱਤ ਸਾਲ ਹੋ ਗਏ। ਯਾਨੀ ਰਮਨ, ਇਹ ਜੋ ਅੰਕੜਾ ਇਹ ਹੋਰ ਵੀ ਵੱਧ ਗਿਆ ਹੋਵੇਗਾ, ਘਟਣ ਤੋਂ ਤਾਂ ਰਿਹਾ ਨਹੀਂ।
ਵਧ ਗਿਆ ਨਹੀਂ, ਘਟਿਆ ਨਹੀਂ ਹੈ।
ਕਿਉਂ ਘਟਿਆ ਇਸ ਕਰਕੇ ਨਹੀਂ ਹੋਣਾ ਕਿਉਂਕਿ ਜਿੰਨੀ ਵਰਤੋਂ ਪੰਜਾਬ 'ਚ ਪਾਣੀ ਦੀ ਹੋ ਰਹੀ ਹੈ, ਚਾਹੇ ਉਹ ਖੇਤੀਬਾੜੀ ਵਾਸਤੇ ਹੋ ਰਹੀ ਹੋ, ਚਾਹੇ ਪਰਸਨਲ ਯੂਜ਼ ਵਾਸਤੇ ਹੋ ਰਹੀ ਹੋਵੇ, ਜਿਹੜਾ ਰੀਚਾਰਜ ਵਾਟਰ ਹੈ, ਰੀਚਾਰਜ ਵਾਟਰ ਤੋਂ ਭਾਵ ਇਹ ਹੈ ਜੋ ਬਾਰਿਸ਼ਾਂ ਤੋਂ ਹੋ ਰਿਹਾ ਹੈ ਜਾਂ ਜੋ ਬਾਰਿਸ਼ਾਂ ਤੋਂ ਬਾਅਦ ਪਾਣੀ ਇਕੱਠਾ ਹੋਇਆ, ਸਰਕਾਰ ਨੇ ਉਹਦੇ ਵਾਸਤੇ ਕਿਹੜੀ ਚਾਰਾਜੋਈ ਕੀਤੀ ਕਿ ਉਹ ਪਾਣੀ ਧਰਤੀ ਹੇਠ ਜਾਵੇ, ਯਾਨੀ ਉਹਨੂੰ ਰੀਚਾਰਜ ਕਹਿੰਦੇ ਆ। ਜਿੰਨਾ ਅਸੀਂ ਰੀਚਾਰਜ ਕਰ ਰਹੇ ਹਾਂ ਉਸ ਤੋਂ ਕਿਤੇ ਵੱਧ ਅਸੀਂ ਵਰਤ ਰਹੇ ਹਾਂ। ਰਮਨ, ਇਹੀ ਹੈ ਨਾ?
ਜੇ ਹਾਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਸੌ ਛਿਆਹਠ ਫੀਸਦ ਜਿਹੜਾ ਹੈਗਾ ਪਾਣੀ ਅਸੀਂ ਰੀਚਾਰਜ ਦੀ ਸਮਰੱਥਾ ਨਾਲੋਂ ਵੱਧ ਕੱਢਿਆ।
ਹੂੰ ਅੱਛਾ,
ਜੇਕਰ ਇੱਕ ਪਰਸੈਂਟ ਜਿਹੜਾ ਹੈਗਾ ਰੀਚਾਰਜ ਹੁੰਦਾ ਤਾਂ ਅਸੀਂ ਉਹਦੇ ਮੁਕਾਬਲੇ ਇੱਕ ਸੌ ਛਿਆਹਠ ਪਰਸੈਂਟ ਵੱਧ ਪਾਣੀ ਕੱਢਦੇ ਰਹੇ।
ਕੱਢਦੇ ਹਾਂ। ਤੁਹਾਡੇ ਮੇਰੇ ਘਰਾਂ 'ਚ ਜਾਂ ਤੁਹਾਡੇ ਗੁਆਂਢੀਆਂ ਦੇ ਘਰਾਂ 'ਚ ਇਹ ਵੀ ਹੁੰਦਾ ਹੋਊ ਕਿ ਕੋਈ ਨਾ ਕੋਈ ਮੋਟਰ ਲੈ ਕੇ ਆਪਣੇ ਗਲੀ ਮੁਹੱਲੇ 'ਚ ਖੜਾ ਹੈ ਆਪਣਾ ਬੋਰ ਡੂੰਘਾ ਕਰਾਉਣ ਦੇ ਲਈ।
ਹਾਂ ਹਾਂ ਹਾਂ
ਇਹ ਉਹੀ ਅਸਰ ਹੈ ਜੋ ਤੁਸੀਂ ਆਪਣੀ ਅੱਖਾਂ ਨਾਲ ਰੋਜ਼ ਰੋਜ਼ ਦੇਖਦੇ ਹੋ।
ਉਹ ਉਹ ਉਸ ਉਹ ਉਸ ਦਲੀਪ ਜੀ, ਅਸੀਂ ਉਹ ਉਹ ਅਲੱਗ ਪਾਰਟ ਹੈ, ਉਹ ਉਹ ਬੜਾ ਗੰਭੀਰ ਹੈ ਜਿਹੜਾ ਤੁਸੀਂ ਮੁੱਦਾ ਛੇੜਿਆ। ਉਹ ਕਿਵੇਂ ਸਾਡੀ ਪਾਣੀ ਅਸੀਂ ਨੀਚੇ ਕੱਢਿਆ, ਕਿਵੇਂ ਅਗਰ ਨੀਚੇ ਕੱਢਣੇ ਅਸੀਂ ਲਾਈਨ ਦੇ ਵਿੱਚ ਲੱਗੇ ਹੋਏ ਇੱਕ ਤੋਂ ਬਾਅਦ ਇੱਕ ਕਿ ਮੇਰਾ ਬੋਰ ਹੋਰ ਡੂੰਘਾ ਹੋ ਜੇ, ਮੈਂ ਜਿੱਥੇ ਮੇਰਾ ਇੱਕ ਘੰਟਾ ਮੋਟਰ ਚੱਲ ਕੇ ਦੋ ਕਿੱਲੇ ਭਰਦਾ ਤਾਂ ਇੱਕ ਘੰਟਾ ਮੋਟਰ ਚੱਲ ਕੇ ਮੇਰੇ ਚਾਰ ਕਿੱਲੇ ਜਿਹੜੇ ਹੈਗੇ ਪਾਣੀ ਦੇ ਭਰ ਜਾਣ, ਉਹ ਵੱਖਰਾ ਉਹ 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 ਵੀ ਰਿਪੋਰਟ ਆਪਣੇ ਕੋਲ ਹੈਗੀ ਆ।
ਹੂੰ
ਔਰ ਜਿਹੜਾ ਐਗਰੀਕਲਚਰ ਸੈਕਟਰ ਹੈਗਾ ਉਹ ਚੌਂਤੀ ਦਸ਼ਮਲਵ ਅਠਵੰਜਾ ਜਿਹੜਾ ਹੈਗਾ ਬੀ ਸੀ ਐਮ ਜਿਹੜਾ ਹੈਗਾ ਪਾਣੀ ਬਿਲੀਅਨ ਕਿਊਬਿਕ ਜਿਹੜਾ ਕਿ ਮੀਟਰ ਪਾਣੀ ਵਰਤੋਂ ਹੁੰਦਾ, ਔਰ ਇੰਡਸਟਰੀ ਜਿਹੜੀ ਹੈਗੀ ਆ ਜ਼ੀਰੋ ਪੁਆਇੰਟ ਉੱਨੀ ਦਸ਼ਮਲਵ ਤਰਵੰਜਾ ਫੀਸਦ ਜਿਹੜਾ ਹੈਗਾ, ਔਰ ਡੋਮੈਸਟਿਕ ਵਾਸਤੇ ਮਹਿਜ਼ ਦੋ ਪਰਸੈਂਟ ਜਿਹੜਾ ਨੇੜੇ ਤੇੜੇ ਹੈਗਾ ਵਰਤਿਆ ਜਾਂਦਾ।
ਹੂੰ ਦੋ ਪਰਸੈਂਟ
ਇਹ ਹਾਲਾਤ ਨੇ। ਔਰ ਜਿਹੜੀ ਪੀ ਏ ਯੂ ਦੀ ਜੀ
ਯਾਨੀ ਕਿ ਜਿਹੜੀ ਤੁਸੀਂ ਇਹ ਰਿਪੋਰਟ ਕੰਪਾਈਲ ਕੀਤੀ ਹੈ ਇਹਦੇ ਵਿੱਚੋਂ ਚੌਂਤੀ ਦਸ਼ਮਲਵ ਪੰਜ ਅੱਠ ਐਮ ਸੀ ਬੀ ਸੀ ਐਮ ਕਹਿੰਦੇ ਨਾ, ਬਿਲੀਅਨ ਬਿਲੀਅਨ ਕਿਊਸਿਕ ਮੀਟਰ ਪਾਣੀ, ਯਾਨੀ ਕਿ ਖੇਤੀਬਾੜੀ ਵਾਸਤੇ ਸਭ ਤੋਂ ਵੱਧ ਪਾਣੀ ਵਰਤਿਆ ਜਾ ਰਿਹਾ ਹੈ।
ਹਾਂ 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 ਕਿਊਸਿਕ ਹਾਂ ਹਾਂ ਹਾਂ
ਉਸ ਤੋਂ ਬਾਅਦ ਵੀਹ ਪਰਸੈਂਟ ਦੇ ਅਰਾਊਂਡ ਇੰਡਸਟਰੀ ਲਈ ਵਰਤਿਆ ਜਾ ਰਿਹਾ, ਚਾਹੇ ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਇੰਡਸਟਰੀਆਂ ਹੁੰਦੀਆਂ ਜਿੱਥੇ ਪਾਣੀ ਦੀ ਵਰਤੋਂ ਹੁੰਦੀ ਹੈ।
ਔਰ ਇਹ ਇਹ ਤੋਂ ਵੱਡੀ ਗੱਲ ਹੈ ਕਿ ਜਿਹੜੀ ਪੀ ਏ ਯੂ ਦੀ ਸਟੱਡੀ ਦੀ ਰਿਪੋਰਟ ਹੈਗੀ ਹੈ, ਉਹ ਅਠਾਸੀ ਤੋਂ ਦੋ ਹਜ਼ਾਰ ਸੋਲਾਂ ਤੱਕ ਦੀ ਰਿਪੋਰਟ ਹੈਗੀ, ਉਸ ਦੇ ਵਿੱਚ ਇਕਵੰਜਾ ਜਿਹੜਾ ਹੈਗਾ ਸੈਂਟੀਮੀਟਰ ਦੇ ਹਿਸਾਬ ਨਾਲ ਦੇਖੀਏ ਤਾਂ ਟੋਟਲ ਜਿਹੜਾ ਹੈਗਾ ਪੱਚੀ ਸੈਂਟੀਮੀਟਰ ਜਿਹੜਾ ਹੈਗਾ ਪਾਣੀ ਕੰਢੀ ਏਰੀਏ ਦੇ ਵਿੱਚੋਂ ਨੀਚੇ ਜਾ ਰਿਹਾ। ਔਰ ਦੂਸਰੇ ਪਾਸੇ ਜਿਹੜੀ ਇਹਦੀ ਗੱਲ ਕਰੀਏ ਪੰਜਾਹ ਫੀਸਦ ਜਿਹੜਾ ਕਿ ਜ਼ੀਰੋ ਪੁਆਇੰਟ ਪੰਜਾਹ ਸੈਂਟੀਮੀਟਰ ਪੰਜਾਹ ਸੈਂਟੀਮੀਟਰ ਦੀ ਗੱਲ ਕਰੀਏ ਤਾਂ ਉਹ ਸੈਂਟਰ ਪੰਜਾਬ ਚੋਂ ਨੀਚੇ ਜਾ ਰਿਹਾ।
ਜੀ। ਹੂੰ ਹੂੰ
ਔਰ ਇਹ ਅਠਾਸੀ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਦੀ ਰਿਪੋਰਟ ਆ ਔਰ ਹਰ ਸਾਲ ਜਾ ਰਿਹਾ। ਵੱਡੀ ਚਿੰਤਾ ਦੀ ਗੱਲ ਆ, ਹਰ ਸਾਲ ਇੰਨਾ ਜਾ ਰਿਹਾ। ਤਾਂ ਗਰਾਊਂਡ ਤੇ ਜਿਹੜੀ ਹੈਗੀ ਤੁਸੀਂ ਪਾਣੀ ਜਿਹੜਾ ਅੱਜ ਤੁਹਾਨੂੰ ਸੌ ਫੁੱਟ ਤੇ ਨਜ਼ਰ ਆਵੇਗਾ ਤਾਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਉਹ ਪਾਣੀ ਤੁਹਾਨੂੰ ਜਾ ਕੇ ਇੱਕ ਸੌ ਤੀਹ ਫੁੱਟ ਦੇ ਨੇੜੇ ਤੇੜੇ ਜਿਹੜਾ ਹੈਗਾ ਉਹ ਪਾਣੀ ਤੁਸੀਂ ਕੱਢ ਪਾਓਗੇ। ਇਹ ਜਿਹੜੀ ਹੈਗੀ ਰਿਪੋਰਟ ਹੈਗੀ ਜੋ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਵੱਡੇ ਸਵਾਲ ਖੜੇ ਕਰਦੀ ਹੈ ਸਾਡੀਆਂ ਸਰਕਾਰਾਂ ਤੇ ਵੀ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਨਾ ਤਾਂ ਲੋੜ ਸਮਝੀ, ਸਿਰਫ ਅਸੀਂ ਇੱਕ ਲੜਾਈ ਲੜਦੇ ਰਹੇ ਕਿ ਪੰਜਾਬ ਨੂੰ ਰਿਪੇਰੀਅਨ ਜਿਹੜੀ ਸਟੇਟ ਦਿੱਤੇ, ਕਿ ਪੰਜਾਬ ਨੂੰ ਮਾਲਕੀਅਤ ਦਰਿਆਵੀ ਹੱਕ ਦਿੱਤੇ ਜਾਣ, ਪਰ ਜਿਹੜਾ ਗਰਾਊਂਡ ਵਾਟਰ ਸੰਭਾਲਣਾ ਸੀ ਸਰਕਾਰਾਂ ਨੇ ਉਹਦੇ ਪਿੱਛੇ ਕੋਈ ਕਦਮ ਨਹੀਂ ਚੁੱਕੇ।
ਹੂੰ ਰਮਨ, ਜਦੋਂ ਤੁਸੀਂ ਰਿਪੋਰਟਿੰਗ ਕਰਦੇ ਹੋ, ਮਤਲਬ ਕਿ ਸਾਰੇ ਤੁਸੀਂ ਅੰਕੜੇ ਦੱਸੇ, ਸਾਰਾ ਕੁਝ ਠੀਕ ਹੈ, ਅਸੀਂ S Y L S Y L ਕਰਦੇ ਨੇ, ਗਾਣੇ ਤੱਕ ਬਣ ਗਏ, ਹਰਿਆਣੇ ਦੇ ਪੰਜਾਬ ਲੜਦੇ ਵੀ ਨਜ਼ਰ ਆਏ ਅਲੱਗ-ਅਲੱਗ ਮੁੱਦੇ ਤੇ, ਪਰ ਜਿਹੜਾ ਪੰਜਾਬ ਦੇ ਵਿੱਚ ਗੰਭੀਰ ਮੁੱਦਾ ਪਾਣੀਆਂ ਨੂੰ ਲੈ ਕੇ ਹੈਗਾ, ਤੁਸੀਂ ਗਰਾਊਂਡ 'ਚੋਂ ਜ਼ਿਆਦਾ ਰਿਪੋਰਟਿੰਗ ਕਰਦੇ ਹੋ, ਕਿਸਾਨ ਆਗੂ ਤੁਹਾਨੂੰ ਬਹੁਤ ਸਾਰੇ ਮਿਲਦੇ ਹੋਣਗੇ, ਸਿਆਸੀ ਲੋਕ ਮਿਲਦੇ ਹੋਣਗੇ, ਹਰ ਪਾਰਟੀ ਦੇ ਮਿਲਦੇ ਹੋਣਗੇ, ਉਹਨਾਂ ਨਾਲ ਗੱਲ ਹੁੰਦੀ ਹੈ ਜਦੋਂ S Y L ਵਾਲਾ ਮੁੱਦਾ ਛੇੜ ਕੇ ਬਾਹਰ ਨੂੰ ਆਉਂਦੇ ਨੇ, ਤੁਸੀਂ ਕਈ ਵਾਰੀ ਪਿੰਚ ਵੀ ਕਰਦੇ ਹੋਵੋਗੇ, ਦੱਸੋ ਜੀ ਜਿਹੜਾ ਪੰਜਾਬ ਦੇ ਵਿੱਚ ਚੱਲ ਜਾਈਏ ਕੰਢੀ ਏਰੀਏ, ਚੱਲ ਜਾਈਏ ਸੈਂਟਰਲ ਪੰਜਾਬ 'ਚ, ਉਹ ਜਿਹੜਾ ਜ਼ਮੀਨ ਹੇਠਲਾ ਪਾਣੀ ਤਾਂ ਕਿਸੇ ਹੋਰ ਨੇ ਨਹੀਂ ਕੱਢ ਲਿਆ, ਜਿਹੜਾ ਕੱਢਿਆ ਜਾ ਰਿਹਾ ਹੈ ਉਹਦੇ ਉਹਦੀ ਸਾਂਭ ਸੰਭਾਲ ਕਿਵੇਂ ਹੋਏਗੀ, ਉਹ ਰੀਚਾਰਜ ਕਿਵੇਂ ਹੋਏਗਾ, ਜਾਂ ਉਹਦੇ ਵਾਸਤੇ ਤਾਂ ਗੱਲ ਹੀ ਨਹੀਂ ਹੁੰਦੀ, ਆਪਾਂ ਗੱਲ ਹੀ ਨਹੀਂ ਸੁਣੀ ਕਦੇ।
ਲੰਬੀਆਂ ਹਾਂ ਹਾਂ ਜੀ ਜੀ ਹਾਂ ਜੀ, ਹੂੰ
ਡਾਰਕ ਜ਼ੋਨ ਕੀ ਬਣੇ, ਉਹ ਜਿਹੜੀ ਰਿਪੋਰਟਾਂ ਆਉਂਦੀਆਂ ਨੇ ਅਖਬਾਰਾਂ ਤੱਕ ਰਹਿ ਜਾਂਦੀਆਂ ਨੇ, ਚਾਹਾਂ ਚੂਹਾਂ ਪੀ ਕੇ ਸਾਰੇ ਲੰਘ ਜਾਂਦੇ ਨੇ ਔਰ ਅਖਬਾਰਾਂ ਦੀ ਉਹ ਰਹਿ ਜਾਂਦੀ ਹੈ ਬਸ।
ਦਲੀਪ ਜੀ, ਇਹ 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 ਬਦਕਿਸਮਤੀ ਆ ਸਾਡੇ ਪੰਜਾਬੀਆਂ ਦੀ।
ਹੂੰ
ਇਸ ਕਰਕੇ ਬਦਕਿਸਮਤੀ ਆ ਕਿ ਸਾਡੇ ਨੁਮਾਇੰਦੇ ਵੀ ਜਿਹੜੇ ਹੈਗੇ ਨੇ, ਸਾਰੀਆਂ ਪਾਰਟੀਆਂ ਦੀ ਗੱਲ ਕਰਦਾ ਮੈਂ, ਸਾਰੀਆਂ ਧਿਰਾਂ ਦੀ ਗੱਲ ਕਰਦਾ, ਉਹ ਇਹ ਗੰਭੀਰ ਮੁੱਦਿਆਂ ਵੱਲ ਸਮਾਂ ਦੇਣ ਦੀ ਬਜਾਏ ਉਹ ਦੇਖਦੇ ਆ ਕਿ ਅਸੀਂ ਵੋਟ ਪ੍ਰਾਪਤੀ ਸਾਡੇ ਕੀ ਸਾਧਨ ਹੋ ਸਕਦੇ ਆ, ਅਸੀਂ ਮੁਫਤ ਦੇ ਕੇ ਵੋਟ ਕੀ ਲੈ ਸਕਦੇ ਆ, ਅਸੀਂ ਕਿਹੜਾ ਲਾਲਚ ਦੇ ਕੇ ਦੇਖ ਸਕਦੇ ਆ।
ਹੂੰ
ਪਰ ਉਹ ਨਹੀਂ ਇਹ ਦੇਖ ਰਹੇ ਜੇ ਪਾਣੀ ਨਹੀਂ ਰਿਹਾ, ਸਾਡੀ ਇਨਸਾਨੀਅਤ ਨਹੀਂ ਰਹੇਗੀ, ਸਾਡਾ ਸੱਭਿਆਚਾਰ ਨਹੀਂ ਰਹੇਗਾ, ਅਸੀਂ ਇੱਥੋਂ ਪਾਣੀਆਂ ਤੇ ਅਸੀਂ ਇੱਥੋਂ ਜਾਣ ਲਈ ਮਜਬੂਰ ਹੋ ਜਾਂਗੇ, ਕਿਉਂਕਿ ਹਿਜਰਤ ਸਾਨੂੰ ਮਜਬੂਰਨ ਕਰਨੀ ਪਵੇਗੀ, ਕਿਉਂਕਿ ਜੇ ਖੇਤੀਬਾੜੀ ਪੰਜਾਬ ਕੋਲ ਬਚੀ ਆ, ਜੇ ਉਹ ਹੀ ਨਾ ਪਾਣੀ ਕਰਕੇ ਰਹੇਗੀ ਤਾਂ ਹੋਏਗੀ ਕਿ।
ਜਦ ਕਿ ਤੁਹਾਡੇ ਸੂਬੇ ਦਾ ਨਾਮ ਹੀ ਪਾਣੀਆਂ ਤੇ। ਹੂੰ ਬਿਲਕੁਲ। ਹੂੰ
ਜਿਹੜਾ ਤੁਸੀਂ ਸਵਾਲ ਕੀਤਾ, ਇਹ ਸਵਾਲ ਦੋ ਹਜ਼ਾਰ ਜਿਹੜੀ ਕੈਪਟਨ ਵਜ਼ਾਰਤ ਆਈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਮੁੱਦਾ ਪਾਰਲੀਮੈਂਟ ਆਪਣੀ ਪੰਜਾਬ ਵਿਧਾਨ ਸਭਾ ਦੇ ਵਿੱਚ ਉੱਠਿਆ, ਪਾਰਲੀਮੈਂਟ ਦੀ ਰਿਪੋਰਟ ਤੋਂ ਬਾਅਦ ਉੱਠਦਾ ਇਹ ਮੁੱਦਾ।
ਜੀ ਜੀ
ਤਾਂ ਉਸ ਸਮੇਂ ਕੈਪਟਨ ਅਮਰਿੰਦਰ ਵੱਲੋਂ ਚਾਰ ਮੰਤਰੀ ਆਪਦੇ ਉਸ ਸਮੇਂ ਦੇ, ਨਵਜੋਤ ਸਿੰਘ ਸਿੱਧੂ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਸੁਖਜਿੰਦਰ ਉਹਨਾਂ ਸੁਖ ਸਰਕਾਰੀਆ ਔਰ ਰਜੀਆ ਸੁਲਤਾਨਾ ਨੂੰ ਕਿਹਾ ਕਿ ਤੁਸੀਂ ਇੱਕ ਵਾਟਰ ਅਥਾਰਟੀ ਬਣਾਉਣ ਦੀ ਤਜਵੀਜ਼ ਪੇਸ਼ ਹੋਈ ਕਿ ਇੱਕ ਵਾਟਰ ਅਥਾਰਟੀ ਜਿਹੜਾ ਹੈਗਾ ਗਠਨ ਹੋਵੇ।
ਹੂੰ ਹੂੰ
ਤਾਂ ਇਹ ਚਾਰ ਮੰਤਰੀਆਂ ਦੇ ਵਜ਼ੀਰਾਂ ਦੀ ਉਸ ਸਮੇਂ ਡਿਊਟੀ ਲਗਾਈ ਗਈ ਕਿ ਤੁਸੀਂ ਤੁਸੀਂ ਇਜ਼ਰਾਈਲ ਜਾਓ, ਇਜ਼ਰਾਈਲ ਜਾਣ ਦੀ ਕਿ ਇਜ਼ਰਾਈਲ ਤੋਂ ਸਿੱਖੋ ਕਿ ਉਹ ਪਾਣੀ ਦੀ ਵਰਤੋਂ ਕਿਵੇਂ ਕਰਦੇ ਨੇ, ਖੇਤੀਬਾੜੀ ਲਈ ਕਿਵੇਂ ਕਰਦੇ ਨੇ, ਡੋਮੈਸਟਿਕਲੀ ਕਦੇ ਨਹੀਂ ਗਏ, ਕਦੇ ਇਹ ਇਹ ਇਹਦੇ ਵਾਸਤੇ ਕਦੇ ਬਜਟ ਹੀ ਨਹੀਂ ਹੋਇਆ, ਕਦੇ ਗਏ ਹੀ ਨਹੀਂ ਗਏ।
ਠੀਕ ਹੈ, ਕੀ ਬਣਿਆ ਉਹਦਾ? ਅੱਛਾ, ਹੂੰ ਗਏ ਇਜ਼ਰਾਈਲ? ਹੂੰ
ਔਰ ਬਦਕਿਸਮਤੀ ਦੀ ਗੱਲ ਸੀ, ਉਸ ਸਮੇਂ ਵਿਰੋਧੀ ਧਿਰਾਂ ਨੇ ਵੀ ਇਸ ਦੀ ਜਿਹੜੀ ਕਿ ਕੈਪਟਨ ਸਰਕਾਰ ਦੀ ਪਿੱਠ ਥਾਪੜੀ ਕਿ ਬਹੁਤ ਵੱਡਾ ਕਦਮ ਹੈਗਾ, ਤੁਸੀਂ ਇਸ ਨੂੰ ਜੇਕਰ ਵਿਰੋਧੀ ਧਿਰਾਂ ਨੂੰ ਕਿਸੇ ਮੰਚ ਤੇ ਲੈ ਕੇ ਆਉਣਾ ਜਾਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਖਾਤਰ।
ਹੂੰ ਇਹ ਇਹ ਦੋ ਹਜ਼ਾਰ ਅਠਾਰਾਂ ਚ ਕਮੇਟੀ ਬਣਾਈ ਗਈ ਸੀ ਇਹ।
ਇਹ ਅਠਾਰਾਂ ਚ ਕਮੇਟੀ ਬਣਾਈ ਗਈ, ਜੇ ਮੈਂ ਗਲਤ ਨਾ ਹੋਵਾਂ ਤਾਂ।
ਠੀਕ ਹੈ। ਹੂੰ
ਤਾਂ ਇਸ ਤੋਂ ਬਾਅਦ ਇਹ ਕਮੇਟੀ ਨੇ ਕੁਝ ਵੀ ਨਹੀਂ ਕੀਤਾ, ਵਾਟਰ ਅਥਾਰਟੀ ਕਦੇ ਪੰਜਾਬ 'ਚ ਬਣੀ ਨਹੀਂ।
ਹੂੰ
ਇਹ ਗੰਭੀਰਤਾ ਸੀ।
ਯਾਨੀ ਯਾਨੀ ਇਹ ਗੱਲ ਰਮਨ ਉਹੀ ਹੈ ਕਿ ਜਿਹੜੇ ਆਗੂ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ, ਲੋਕ ਸਮਝਣ ਵਾਲੇ ਸਮਝ ਜਾਣਗੇ, ਕਿ ਜਿਹੜੇ ਆਗੂ ਹਿੱਕ ਠੋਕ ਕੇ ਪ੍ਰੈਸ ਕਾਨਫਰੰਸ 'ਚ ਇਹ ਕਹਿੰਦੇ ਨੇ ਕਿ ਮੈਂ ਪੰਜਾਬ ਲਈ ਆਇਆ, ਪੰਜਾਬ ਲਈ ਮੈਂ ਖਤਮ ਹੋ ਜਾਵਾਂਗਾ, ਉਹ ਪੰਜਾਬ ਦੇ ਅਜਿਹੇ ਗੰਭੀਰ ਮੁੱਦੇ ਜਿਸ ਕਰਕੇ ਸਾਡੀਆਂ ਨਸਲਾਂ ਵੀ ਬਰਬਾਦ ਹੋ ਸਕਦੀਆਂ ਨੇ, ਹਿਜਰਤ ਵੀ ਕਰ ਸਕਦੀਆਂ ਨੇ, ਉਸ ਦੇ ਵਾਸਤੇ ਇਹ ਚਾਰਾਜੋਈ ਨਹੀਂ ਹੋਈ ਕਿ ਅਸੀਂ ਫਲਾਈਟ ਫੜ ਕੇ ਇਜ਼ਰਾਈਲ ਜਾਈਏ।
ਹੂੰ ਹੂੰ ਹਾਂ ਜੀ। ਤੁਸੀਂ ਤਾਮਿਲਨਾਡੂ ਦਾ ਦੇਖੋ, ਤਾਮਿਲਨਾਡੂ ਦੇ ਕਿਸਾਨਾਂ ਨੇ ਸੁਸਾਈਡ ਕੀਤੇ, ਤੁਹਾਨੂੰ ਯਾਦ ਹੋਏਗਾ, ਉਹਨਾਂ ਪਾਰਲੀਮੈਂਟ ਦੇ ਸਾਹਮਣੇ ਉਹਨਾਂ ਦੇ ਅੰਗ, ਮ੍ਰਿਤਕਾਂ ਦੇ ਅੰਗ ਲੈ ਕੇ ਬੈਠੇ ਸੀ।
ਜੀ ਜੀ ਹੂੰ ਬੈਠੇ ਸੀ।
ਉਹਦਾ ਕਾਰਨ ਕੀ ਸੀਗਾ? ਉੱਥੇ ਉੱਥੇ ਉਹ ਹਾਲਾਤ ਕਿਉਂ ਪਹੁੰਚੇ?
ਹੂੰ
ਉਹਦੀ ਵਜ੍ਹਾ ਸੀ ਕਿ ਉੱਥੇ ਖੇਤੀ ਇੰਨੀ ਮਹਿੰਗੀ ਹੋ ਗਈ ਖੇਤੀ ਕਰਨੀ, ਕਿਉਂਕਿ ਪਾਣੀ ਡੂੰਘੇ ਹੋ ਗਏ, ਹੱਲ ਕੋਈ ਨਜ਼ਰ ਨਹੀਂ ਆਇਆ ਔਰ ਉਹਨਾਂ ਨੂੰ ਮਜਬੂਰਨ ਉਹਨਾਂ ਦੀਆਂ ਖੋਪੜੀਆਂ ਲੈ ਕੇ ਪਾਰਲੀਮੈਂਟ ਦੇ ਸਾਹਮਣੇ ਬੈਠਣਾ ਪਿਆ ਸੀ।
ਹੂੰ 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 ਬਿਲਕੁਲ, ਇਹ ਤਸਵੀਰਾਂ ਸਭ ਨੂੰ ਯਾਦ ਹੋਣਗੀਆਂ ਜੋ ਥੋੜਾ ਵੀ ਗੰਭੀਰ ਹੋਣਗੇ।
ਹੂੰ ਹਾਂ, ਤਾਂ ਦੂਸਰੀ ਅਹਿਮ ਗੱਲ ਜਿਹੜੀ ਅਸੀਂ ਕਰਦੇ ਹਾਂ ਕਿ ਪਾਣੀ ਤਾਂ ਹੇਠਾਂ ਜਾ ਹੀ ਰਿਹਾ, ਉਹ ਤਾਂ ਸਾਡੇ ਵੱਡੇ ਸੰਕਟ ਹੈਗਾ।
ਹੂੰ
ਪਾਣੀ ਪ੍ਰਦੂਸ਼ਿਤ ਹੋ ਰਿਹਾ। ਸਭ ਤੋਂ ਜਿਹੜਾ ਪਾਣੀ ਬਚਿਆ, ਇੱਕ ਤਾਂ ਪਾਣੀ ਸਾਡਾ ਬਚ ਨਹੀਂ ਰਿਹਾ, ਜਿਹੜਾ ਬਚਿਆ ਉਹ ਅਸੀਂ ਪ੍ਰਦੂਸ਼ਣ ਕਰ ਰਹੇ।
ਹੂੰ
ਸਤਲੁਜ ਦੇਖ ਲਓ, ਬੁੱਢਾ ਨਾਲਾ ਦੇਖ ਲਓ ਜਾਂ ਹੋਰ ਦੇਖ ਲਓ, ਉਹ ਪਾਣੀ ਤੁਹਾਨੂੰ ਉੱਥੇ ਅੱਗੇ ਹੁੰਦਾ ਸੀ ਕਿ ਕਿਸੇ ਸੂਏ ਦੇ ਅੱਗੇ ਨਹਿਰ ਦੇ ਨਾਲ ਕੋਈ ਨਲਕਾ ਲੱਗਿਆ ਜਾਂ ਉੱਥੇ ਮੋਟਰ ਲੱਗੀ, ਉਹ ਤਾਂ ਪਾਣੀ ਜਿਹੜਾ ਹੈਗਾ ਜ਼ਿਆਦਾ ਪ੍ਰਦੂਸ਼ਿਤ ਨਹੀਂ ਹੁੰਦਾ ਸੀ।
ਹੂੰ ਜੀ ਹੂੰ ਯਾਨੀ ਰਮਨ, ਇਹ ਗੱਲ ਬੜੀ ਆਪਣੇ ਆਪ 'ਚ ਸਟਾਇਰ ਵੀ ਕਹਿ ਲਈਏ ਕਿ ਗਾਣਿਆਂ 'ਚ ਤੁਹਾਨੂੰ, ਮੈਂ ਕਿਸੇ ਗਾਇਕ ਦਾ ਨਾਂ ਨਹੀਂ ਲਵਾਂਗਾ, ਇਹ ਬੋਲ ਸੁਣਦੇ ਹੀ ਲੋਕ ਸਮਝ ਜਾਣਗੇ ਕਿ ਇੱਕ ਤੁਪਕਾ ਵੀ ਨਹੀਂ ਦੇਣਾ, ਗੁਆਂਢੀ ਨੂੰ ਇੱਕ ਤੁਪਕਾ ਨਹੀਂ ਦੇਣਾ, ਉਸ ਤੇ ਬਹਿਸ ਵੱਖਰੀ ਹੈ।
ਹਾਂ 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 ਹੂੰ
ਪਰ ਜਦੋਂ ਸਾਡੇ ਤੁਪਕੇ ਪ੍ਰਦੂਸ਼ਿਤ ਹੋ ਰਹੀ ਹੈ, ਸਾਡੇ ਬੱਚਿਆਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ ਨੇ, ਲੋਕ ਮਰ ਰਹੇ ਹੈ, ਬਗੈਰ ਮੌਤ ਆਈ ਦੇ ਮਰ ਰਹੇ ਹੈ।
ਹੂੰ ਹੂੰ ਅਸੀਂ ਇਹ ਕਹਿ ਅਸੀਂ ਹਾਂ, ਸਾਡੇ ਪੜ੍ਹੇ ਲਿਖੇ ਜਿੰਨੇ, ਅਸੀਂ ਇਹ ਕਿਉਂ ਨਹੀਂ ਕਹਿੰਦੇ ਅਸੀਂ ਪਾਣੀ ਪ੍ਰਦੂਸ਼ਿਤ ਹੋਣ ਤੋਂ ਬਚਾਵਾਂਗੇ?
ਹੂੰ
ਜੇ ਨਹੀਂ ਦੇਣ ਤਾਂ ਅਸੀਂ ਉਹਨੂੰ ਸਾਂਭ ਸੰਭਾਲ ਵੀ ਤਾਂ ਜ਼ਰੂਰੀ ਹੈ ਨਾ।
ਹੂੰ
ਅੱਜ ਹਾਲਾਤ ਕੀ ਨੇ? ਜਿਹੜੀ ਰਿਪੋਰਟ ਹੈਗੀ ਹੈ, ਇਹ ਪੀ ਪੀਜੀਆਈ ਦੀ ਰਿਪੋਰਟ ਹੈਗੀ ਹੈ।
ਹੂੰ
ਉਹਨਾਂ ਨੇ ਪੀਜੀਆਈ ਨੇ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡਾਂ ਦਾ ਜਿਹੜੀ ਰਿਪੋਰਟ, ਸਟੱਡੀ ਰਿਪੋਰਟ ਹੈਗੀ ਹੈ, ਉਹਦੇ ਵਿੱਚੋਂ
ਜੀ ਮਤਲਬ ਤੱਕ ਮਤਲਬ ਕਿ ਪੰਜਾਬ ਦੇ ਸਾਢੇ ਬਾਰਾਂ ਹਜ਼ਾਰ ਪਿੰਡਾਂ ਚੋਂ ਉਹਨਾਂ ਨੇ ਪੂਰਾ ਸਰਵੇ ਕੀਤਾ।
ਹਾਂ ਤਕਰੀਬ ਹਾਂ ਤਕਰੀਬਨ ਤਕਰੀਬਨ ਗਿਆਰਾਂ ਹਜ਼ਾਰ ਤੋਂ ਵੱਧ ਪਿੰਡਾਂ ਸਰਵੇ ਕੀਤਾ ਔਰ ਉਹਨਾਂ ਨੇ ਦੇਖਿਆ ਇਹ ਪਾਣੀ ਜਿਹੜਾ ਹੈਗਾ ਪੀਣ ਯੋਗ ਨਹੀਂ ਰਿਹਾ ਇਹਨਾਂ ਪਿੰਡਾਂ ਦੇ ਵਿੱਚ।
ਠੀਕ ਹੈ, ਠੀਕ ਹੈ। ਰਮਨ, ਜਦੋਂ ਤੁਸੀਂ ਫਿਰੋਜ਼ਪੁਰ ਵਾਲੇ ਇਲਾਕੇ 'ਚ ਜਾਓ, ਜਦ ਤੁਸੀਂ ਫਾਜ਼ਿਲਕਾ ਵਾਲੇ ਇਲਾਕੇ 'ਚ ਜਾਓ, ਉੱਥੇ ਛੋਟੇ ਛੋਟੇ ਬੱਚਿਆਂ ਦੇ ਵਾਲ ਚਿੱਟੇ ਆ ਰਹੇ ਹੈ, ਉਹਨਾਂ ਦੇ ਦੰਦਾਂ 'ਚ ਪ੍ਰੋਬਲਮ ਆ ਰਹੀ ਹੈ।
ਹੂੰ ਹਾਂ
ਔਰ ਮੈਂ ਤਾਂ ਇੱਕ ਵਾਰ ਹੋਰ ਰਿਪੋਰਟਿੰਗ ਕਰਦੇ ਹੋਏ ਦੇਖਿਆ ਕਿ ਜੇ ਇੱਕ ਛੋਟੇ ਬੱਚੇ ਨੂੰ ਪੈਨ ਫੜਾਇਆ ਗਿਆ, ਛੋਟੇ ਬੱਚੇ ਨੂੰ ਉਹ ਪੈਨ ਉਹਦੇ ਹੱਥ ਹੋਲਡ ਨਹੀਂ ਹੋਇਆ।
ਹੂੰ ਹੂੰ
ਅਸੀਂ ਇਹ ਨਹੀਂ ਕਹਿ ਰਹੇ ਕਿ ਸਭ ਕੁਝ ਪਾਣੀ ਕਰਕੇ ਹੋਇਆ, ਬਟ ਬਹੁਤ ਕੁਝ ਪਾਣੀ ਕਰਕੇ ਹੋਇਆ ਹੈ।
ਹੂੰ ਹੂੰ
ਜੋ ਸਾਡਾ ਜ਼ਮੀਨੀ ਪਾਣੀ ਹੈ ਔਰ ਜਿਸ ਪਾਣੀ ਦਾ ਹਾਲ ਅਸੀਂ ਅੱਜ ਲੈ ਕੇ ਰੋ ਰਹੇ ਹਾਂ, ਜੇ ਪੰਜਾਬ ਦਾ ਨਾਮ ਪੰਜਾਬ ਦੇ ਮਤਲਬ ਪਾਣੀਆਂ ਦੇ ਨਾਮ ਤੇ ਪਿਆ, ਅੱਜ ਇਹ ਤਰਾਸਦੀ ਹੈ ਕਿ ਸਾਨੂੰ ਉਸ ਤੇ ਚਰਚਾ ਕਰਨੀ ਪੈ ਰਹੀ ਹੈ।
ਜੀ ਬਿਲਕੁਲ ਦਲੀਪ ਜੀ, ਜਦੋਂ ਮੈਂ ਜੀਰਾ ਫੈਕਟਰੀ ਦਾ ਜੋ ਪ੍ਰੋਟੈਸਟ ਕਵਰ ਕਰ ਰਿਹਾ ਸੀ ਤਾਂ ਉੱਥੇ ਮੈਨੂੰ ਲੰਬਾ ਸਮਾਂ ਉੱਥੇ ਰਹਿਣ ਦਾ ਮੌਕਾ ਮਿਲਿਆ।
ਜੀ ਜੀ ਜੀ
ਮੈਂ ਇਹ ਰਿਪੋਰਟ ਉੱਥੇ ਦੇਖੀ, ਲੋਕਾਂ ਦੇ ਵਿੱਚ ਜਾ ਕੇ ਇੱਕ ਰਿਪੋਰਟ ਵੀ ਪੇਸ਼ ਕੀਤੀ ਆਪਣੇ ਚੈਨਲ ਦੇ ਲਈ ਕਿ ਲੋਕਾਂ ਦੇ ਵਿੱਚ ਗਏ, ਇੱਕ ਪਿੰਡ ਦੇ ਵਿੱਚ ਗਏ, ਮੈਨੂੰ ਉੱਥੇ ਉਹ ਉਹ ਜਿਹੜੇ ਸਾਥੀ ਸੀ ਸਰਪੰਚ ਜਿਹੜੇ ਨੁਮਾਇੰਦਗੀ ਕਰਦੇ ਸੀ, ਇੱਕ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਲੈ ਗਏ ਔਰ ਉੱਥੇ ਇੱਕ ਬੱਚਾ ਛੋਟਾ ਦਸ ਸਾਲ ਦਾ ਬੱਚਾ, ਉਹਦੀ ਅੱਠ ਸਾਲ ਦੀ ਸਿਸਟਰ, ਔਰ ਉਹ ਆਪਣਾ ਸਾਰਾ ਕੁਝ ਗਵਾ ਚੁੱਕੇ ਸੀ, ਗੰਦੇ ਆਪਣੇ ਦਾਦਾ, ਆਪਣੀ ਦਾਦੀ, ਆਪਣੇ ਪਿਤਾ, ਆਪਣੀ ਮਾਤਾ, ਔਰ ਰੱਬ ਭਰੋਸੇ ਉਹਨਾਂ ਦੀ ਜ਼ਿੰਦਗੀ ਹੋ ਚੁੱਕੀ ਸੀ, ਮੌਤਾਂ ਹੋ ਰਹੀਆਂ ਸੀ ਉਸ ਪਿੰਡ ਦੇ ਵਿੱਚ।
ਜੀ ਹੂੰ ਹੂੰ
ਔਰ ਕੋਈ ਘਰ ਇਹੋ ਜਿਹਾ ਨਹੀਂ ਸੀ, ਕੋਈ ਵਿਅਕਤੀ ਇਹੋ ਜਿਹਾ ਜਿਨ੍ਹਾਂ ਦੇ ਖਾਰਸ਼ ਜਾਂ ਜਿਨ੍ਹਾਂ ਨੂੰ ਚਮੜੀ ਰੋਗ ਨਾ ਹੋਵੇ।
ਹੂੰ
ਪੰਜਾਬ ਗੰਭੀਰ ਸੰਕਟ ਵੱਲ ਵਧ ਰਿਹਾ। ਜੇਕਰ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮਾੜੇ ਹਾਲਾਤ ਹੋਣਗੇ। ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਪਾਣੀ ਕੱਢਿਆ ਕਿਵੇਂ ਜਾ ਰਿਹਾ ਧਰਤੀ ਹੇਠੋਂ, ਅਸੀਂ ਨਹੀਂ ਕਹਿੰਦੇ ਕਿ ਕਿਸਾਨ ਇਸ ਦੇ ਲਈ ਜ਼ਿੰਮੇਵਾਰ ਆ, ਕਿਉਂਕਿ ਜੇ ਸਰਕਾਰਾਂ ਨੇ ਉੱਦਮ ਕੀਤੇ ਹੁੰਦੇ ਸ਼ਾਇਦ ਕਿਸਾਨਾਂ ਨੂੰ ਵੀ ਅੱਜ ਨੌਬਤ ਨਾ ਆਉਂਦੀ।
ਹੂੰ ਜੀ ਵੈਸੇ ਰਮਨ, ਬੜਾ ਹੀ ਬੜਾ ਹਲਕੇ ਜਿਹੇ ਚ ਲੋਕੀ ਇੱਕ ਬਿਆਨ ਦੇ ਜਾਂਦੇ ਆ, ਇੰਨਾ ਝੋਨਾ ਬੀਜਦੇ ਹੋ, ਪਾਣੀ ਬਚਾ ਲਓ, ਹਨਾ?
ਹੂੰ
ਕਿਸਾਨ ਹੀ, ਆਪਾਂ ਰਿਪੋਰਟ ਵੀ ਪੜ੍ਹੀ ਹੈ ਕਿ ਤਕਰੀਬਨ ਪੰਜਾਹ ਫੀਸਦ ਜਿਹੜਾ ਪਾਣੀ ਦੀ ਵਰਤੋਂ ਖੇਤੀਬਾੜੀ 'ਚ ਹੋ ਰਿਹਾ ਹੈ।
ਜੀ ਜੀ
ਪਰ ਇਹ ਕਹਿ ਦੇਣਾ ਕਿ ਕਿਸਾਨ ਵਰਤੋਂ ਜੇ ਛੱਡ ਦੇਵੇ ਤਾਂ ਬਹੁਤ ਸਾਰੀ ਚੀਜ਼ਾਂ ਬਚ ਜਾਣਗੀਆਂ, ਕਿਸਾਨ ਵਰਤੋਂ ਛੱਡੇ ਕਿਵੇਂ?
ਜੀ ਜੀ
ਕਿਸਾਨ ਕੀ ਬੰਜਰ ਛੱਡ ਦੇ ਜ਼ਮੀਨਾਂ?
ਇਹ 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 ਤੁਹਾਡਾ ਸਵਾਲ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਆ। ਇਹਦਾ ਜਵਾਬ ਸ਼ਾਇਦ ਕਿਸਾਨਾਂ ਕੋਲੇ ਵੀ ਏਡਾ ਸੌਖਾ ਨਾ ਹੋਵੇ। ਇਹ ਥੋੜ੍ਹੀ ਮੈਂ ਗੰਭੀਰਤਾ ਦਿਖਾ ਦਿਆਂ, ਔਰ ਰਿਪੋਰਟ ਵੀ ਮੇਰੇ ਕੋਲ ਆ ਕਿ ਕਿ ਕਿਸ ਤਰ੍ਹਾਂ ਨਾਲ ਪੈਡੀ ਸੀਜ਼ਨ ਹੋ ਰਿਹਾ। ਔਰ ਸਾਲ ਦੋ ਹਜ਼ਾਰ ਇੱਕ ਦੇ ਵਿੱਚ ਪੰਜਾਬ ਦੇ ਵਿੱਚ ਸੱਤ ਲੱਖ ਅਠੱਤਰ ਹਜ਼ਾਰ ਜਿਹੜਾ ਹੈਗਾ ਟਿਊਬਵੈੱਲ ਸੀ।
ਹੂੰ
ਇਹ ਦੋ ਹਜ਼ਾਰ ਇੱਕ ਤੱਕ ਦੀ ਗਿਣਤੀ ਮੈਂ ਦੱਸ ਰਿਹਾ ਤੁਹਾਨੂੰ, ਸੱਤ ਲੱਖ ਅਠੱਤਰ ਹਜ਼ਾਰ ਇੱਕ ਚ ਇੱਕ ਸੀ।
ਸੱਤ ਲੱਖ ਪੰਜਾਬ 'ਚ ਦੋ ਹਜ਼ਾਰ ਇੱਕ 'ਚ ਟਿਊਬਵੈੱਲ ਸੀ, ਠੀਕ ਹੈ।
ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਚੌਦਾਂ ਲੱਖ ਪੰਜਾਹ ਹਜ਼ਾਰ ਤੋਂ ਅੰਕੜਾ ਪਾਰ ਹੋ ਗਿਆ, ਯਾਨੀ ਕਿ ਡਬਲ ਅਠਾਰਾਂ ਦੇ ਵਿੱਚ।
ਹੂੰ
ਤੇ ਇਹ ਤੋਂ ਬਾਅਦ ਤੀਹ ਫੀਸਦ ਜਿਹੜੇ ਇਹ ਫੀਸਦ ਤੋਂ ਵੱਧ ਜਿਹੜੇ ਕਿ ਦਸ ਹਾਰਸ ਪਾਵਰ ਤੋਂ ਵੱਧ ਚਲੇ ਗਏ, ਜਿਹੜੇ ਅਸੀਂ ਅਠਾਰਾਂ ਤੋਂ ਵੱਧ ਤੀਹ ਫੀਸਦ ਦਸ ਹਾਰਸ ਪਾਵਰ ਤੋਂ ਵੱਧ।
ਹੂੰ ਮਤਲਬ ਇਹਦਾ ਮਤਲਬ ਇਹ ਹੋਇਆ ਕਿ ਜ਼ਿਆਦਾ ਸਮਰੱਥਾ ਵਾਲੇ ਟਿਊਬਵੈੱਲ ਜੋ ਕਿ ਪਾਣੀ ਹੋਰ ਹੇਠਾਂ ਤੋਂ ਕੱਢ ਸਕਣ।
ਹਾਂ ਹੂੰ ਪਿਛਲੇ ਦਸ ਸਾਲ 'ਚ ਜਿਹੜੇ ਇਹ ਟਿਊਬਵੈੱਲ ਲੱਗਣ ਦੀ ਜਿਹੜੀ ਹੈਗੀ ਆ, ਜਿਹੜੇ ਦਸ ਹਾਰਸ ਪਾਵਰ ਤੋਂ ਵੱਧ ਆ, ਉਹਨਾਂ ਦੀ ਔਸਤਨ ਜਿਹੜੀ ਹੈਗੀ ਆ ਚਾਲੀ ਪਰਸੈਂਟ ਜਿਹੜੀ ਕਿ ਫੀਸਦ ਪ੍ਰਤੀ ਸਾਲ ਜਿਹੜੀ ਹੈਗੀ ਆ ਉਹ ਲਗਾਤਾਰ ਵੱਧ ਰਹੀ ਹੈ। ਅੱਜ ਜੇਕਰ ਪੰਜਾਬ ਦੇ ਵਿੱਚ ਚੌਦਾਂ ਲੱਖ ਪੰਜਾਹ ਹਜ਼ਾਰ ਟਿਊਬਵੈੱਲ ਆ ਤਾਂ ਤਕਰੀਬਨ ਤਕਰੀਬਨ ਇਹਨਾਂ ਦੇ ਵਿੱਚ ਨੌ ਲੱਖ ਇਹੋ ਜਿਹੇ ਟਿਊਬਵੈੱਲ ਹੋਣਗੇ ਜਿਨ੍ਹਾਂ ਦੀ ਸਮਰੱਥਾ ਦਸ ਹਾਰਸ ਪਾਵਰ ਤੋਂ ਵੱਧ ਹੋਵੇਗੀ।
ਭਾਵ ਕਿ ਉਹ ਮਜ਼ਬੂਤ ਮੋਟਰਾਂ ਵਾਲੇ ਹੋਣਗੇ ਜੋ ਕਿ ਪਾਣੀ ਹੋਰ ਹੇਠਾਂ ਤੋਂ ਕੱਢਣਗੇ।
ਹੂੰ ਮਜ਼ਬੂਤ ਮੋਟਰਾਂ ਨੇ। ਇਹ ਇਹੀ ਕਾਰਨ ਹੈ ਕਿ ਅੱਜ Doaba area, Jalandhar, S B S Nagar ਦੀ ਗੱਲ ਕਰ ਲਈਏ, ਕਪੂਰਥਲਾ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਉਹ ਪਾਣੀ ਦੇ ਸੰਕਟ ਨਾਲ ਨਜਿੱਠ ਰਹੇ ਨੇ। ਔਰ ਦੂਸਰੇ ਪਾਸੇ ਬਰਨਾਲਾ, ਸੰਗਰੂਰ, ਪਟਿਆਲਾ ਔਰ ਮੋਹਾਲੀ ਜਿਹੜਾ ਹੈਗਾ ਇੱਥੇ, ਹਾਂ ਸੈਂਟਰਲ ਏਰੀਆ ਜਿਹੜਾ ਪੰਜਾਬ ਦਾ, ਕਿ ਅੱਜ ਇਹਨਾਂ ਕੋਲ ਜੇਕਰ ਬੋਰ ਕਰਨਾ ਹੋਵੇ ਤਾਂ ਸ਼ਾਇਦ ਇਹ ਹਜ਼ਾਰ ਫੁੱਟ ਤੋਂ ਵੀ ਪਾਣੀ ਇਹਨਾਂ ਨੂੰ ਨਾ ਮਿਲੇ।
ਸੈਂਟਰਲ ਏਰੀਆ ਜਿਹੜਾ ਪੰਜਾਬ ਦਾ।
ਇਹ ਹਾਲਾਤ ਨੇ।
ਹੂੰ ਤੇ ਮਤਲਬ ਰਮਨ, ਜੋ ਲੋਕ ਇਹ ਵੀਡੀਓ ਦੇਖ ਰਹੇ ਹੈ, ਜੋ ਉਹਨਾਂ ਨੂੰ ਇਹ ਵੀਡੀਓ ਖਤਮ ਕਰਦੇ ਹੀ ਇਹ ਸਮਝ ਆਇਆ ਕਿ ਸਾਡੀ ਮੋਟਰ ਪਾਣੀ ਛੱਡ ਰਹੀ ਹੈ, ਤਾਂ ਇਹ ਸਾਰੀਆਂ ਚੀਜ਼ਾਂ ਦਾ ਸਿੱਟਾ ਹੈ ਕਿ ਉਹ ਤੁਹਾਡੀ ਮੋਟਰ ਪਾਣੀ ਛੱਡ ਰਹੀ ਹੈ, ਮਿਸਤਰੀ ਦੇ ਮਗਰ ਮਗਰ ਫਿਰੋ।
ਔਰ ਜਿਹੜਾ ਤੁਸੀਂ ਹੂੰ ਸਮਝ ਲੈਣ ਜਦੋਂ ਪਾਣੀ ਪਾਣੀ ਛੱਡ ਰਿਹਾ, ਮਿਸਤਰੀ ਦਾ ਕੰਮ ਨਹੀਂ। ਸਮਝ ਲਓ ਤੁਸੀਂ ਤੀਜੇ ਡਾਰਕ ਜ਼ੋਨ ਦੇ ਵਿੱਚ ਬੈਠੇ ਹੋ, ਦੋ ਤੁਸੀਂ ਦੋ ਪੜਾਅ ਜਿਹੜੇ ਹੈਗੇ, ਦੋ ਤਹਿਆਂ ਖਤਮ ਕਰ ਚੁੱਕੇ ਆ ਤੁਸੀਂ, ਤੀਸਰੇ ਤੀਸਰਾ ਵੀ ਤੁਸੀਂ ਖਤਮ ਆਲਮੋਸਟ ਕਰ ਚੁੱਕੇ ਆ।
ਤੀਜੇ ਡਾਰਕ ਜ਼ੋਨ ਦਾ ਭਾਵ ਕਿ ਪਾਰ ਕਰ ਲਏ।
ਦੂਸਰੇ ਪਾਸੇ ਵੱਡਾ ਸੰਕਟ ਜਿਹੜਾ ਹੈਗਾ, ਅਸੀਂ ਕਾਟਨ ਜਿਹੜਾ ਸੀਗਾ, ਕਾਟਨ ਅਸੀਂ ਖਤਮ ਕਰ ਲਿਆ।
ਹੂੰ
ਇਹ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਇਹ ਇਹ ਦੇਖ ਸਕਦੇ ਹੋ ਏਰੀਆ ਜਿਹੜਾ ਹੈਗਾ ਪ੍ਰਤੀ ਜਿਹੜਾ ਹੈਗਾ ਹੈਕਟੇਅਰ ਦੇ ਵਿੱਚ ਜਿਹੜਾ ਦੱਸਿਆ ਗਿਆ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਚਾਰ ਸੌ ਇੱਕੀ ਸੀ।
ਹੂੰ
ਤਾਂ ਇਹ ਜਿਹੜਾ ਹੈਗਾ ਘਟਦਾ ਘਟਦਾ ਜਿਹੜਾ ਹੈਗਾ ਅੱਜ ਜੇਕਰ ਤਾਂ ਅਸੀਂ ਬਾਈ ਤੇਈ ਦੀ ਗੱਲ ਕਰ ਲਈਏ ਤਾਂ ਅੱਜ ਸਾਡੇ ਕੋਲ ਮਹਿਜ਼ ਤੇ ਮਹਿਜ਼ ਜਿਹੜਾ ਹੈਗਾ ਇਹ ਛੇ ਸੌ ਪੰਤਾਲੀ ਤੱਕ ਜਿਹੜਾ ਹੈਗਾ ਅਸੀਂ ਉਦਮ ਕਰ ਪਾਏ। ਔਰ ਇਸ ਵੱਲ ਅਸੀਂ ਕਦੇ ਵਧਾਉਣ ਦੀ ਕਦੇ ਸੋਚਿਆ ਨਹੀਂ ਕਿ ਅਸੀਂ ਜਿਹੜਾ ਹੈਗਾ ਕਾਟਨ ਦਾ ਏਰੀਆ ਕਿਸੇ ਤਰੀਕੇ ਨਾਲ ਵਧਾਈਏ। ਹਾਲਾਂਕਿ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਜਿਹੜਾ ਏਰੀਆ ਜ਼ਰੂਰ ਵਧਿਆ ਸੀ, ਜਿਹੜਾ ਪ੍ਰੋਡਕਸ਼ਨ ਜਿਹੜਾ ਵਧੀ ਸੀ, ਏਰੀਆ ਜਿਹੜਾ ਹੈਗਾ ਘਟਿਆ ਸੀ, ਤਾਂ ਏਰੀਆ ਲਗਾਤਾਰ ਘਟਦਾ ਗਿਆ ਤੇ ਅੱਜ ਜਿਹੜਾ ਪੂਰਾ ਏਰੀਆ ਜਿਹੜਾ ਹੈਗਾ ਉਹ ਦੋ ਸੌ ਪੰਜਾਹ ਮੀਟ੍ਰਿਕ ਟਨ।
ਹੂੰ ਪਰ ਉਹਦੇ ਪਿੱਛੇ ਤਾਂ ਕਈ ਕਾਰਨ ਇਹ ਵੀ ਹੋ ਸਕਦਾ ਵੀ ਜੇ ਸੁੰਡੀ, ਪੀਲੀ ਸੁੰਡੀ, ਹੋਰ ਕਈ ਸੁੰਡੀਆਂ ਦੇ ਜਿਹੜੇ ਮਾਰ ਹੁੰਦੀ ਹੈ ਕੋਟਨ ਦੇ ਉਹਤੇ ਨਰਮੇ ਦੇ ਕਿਸਾਨ ਤੇ।
ਪਰ ਅਸੀਂ ਐਡੀਆਂ ਐਡੀਆਂ ਇਮਾਰਤਾਂ ਖੜ੍ਹੀਆਂ ਕਰਤੀਆਂ, ਉਹ ਦਿਖਾਉਣ ਵਾਸਤੇ ਕਰਤੀਆਂ।
ਹੂੰ
ਸਾਡੇ ਕੋਲ ਐਗਰੀਕਲਚਰ ਐਕਸਪਰਟ ਨਹੀਂ ਤਿਆਰ ਹੋਏ, ਸਾਡੇ ਕੋਲ ਸੁੰਡੀ ਦਾ ਇਲਾਜ ਨਹੀਂ ਲੱਭ ਸਕੇ।
ਰਮਨ, ਐਗਰੀਕਲਚਰ ਐਕਸਪਰਟ ਤੋਂ ਜ਼ਿਆਦਾ ਉਮੀਦ ਕਰ ਰਹੇ ਹੋ। ਜਦੋਂ ਤੁਹਾਡੇ ਚਾਰ ਮੰਤਰੀਆਂ ਦੀ ਰਿਪੋਰਟ ਉਹ ਬਣਾਤੀ, ਕਮੇਟੀ ਬਣਾਤੀ ਕਿ ਜਾਓ ਜੀ ਜਾ ਕੇ ਇਜ਼ਰਾਈਲ ਤੋਂ ਸਟੱਡੀ ਕਰਕੇ ਆਓ, ਉਹ ਇਜ਼ਰਾਈਲ ਦੀ ਫਲਾਈਟ ਨਹੀਂ ਫੜ ਸਕੇ। ਤੁਸੀਂ ਵੱਡੀ ਗੱਲ ਮੰਨ, ਤੁਸੀਂ ਜ਼ਿਆਦਾ ਐਕਸਪੈਕਟੇਸ਼ਨ ਕਰਦੇ ਹੋ ਸਰਕਾਰਾਂ ਤੋਂ।
ਕਿਸ ਤੋਂ ਕਰੇਗਾ ਫਿਰ ਕਿਸਾਨ?
ਕਿਸਾਨ ਕਿਸਾਨ ਨੂੰ ਤਾਂ ਲੋਕੀ ਸੋਸ਼ਲ ਮੀਡੀਆ ਤੇ ਕਹਿ ਦਿੰਦੇ ਆ, ਕਿਸਾਨ ਬੰਦ ਕਰੇ ਝੋਨਾ, ਕਿਸਾਨ ਫਸਲੀ ਚੱਕਰ ਤੋਂ ਬਾਹਰ ਆਵੇ, ਫਸਲੀ ਚੱਕਰ ਤੋਂ ਬਾਹਰ
ਕਿਸਾਨ ਤੁਸੀਂ ਕਿਸਾਨ ਨੂੰ ਆਮ ਤੌਰ ਤੇ ਦਲੀਪ ਜੀ, ਮੈਂ ਬੜਾ ਛੋਟਾ ਸੀ ਤਾਂ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀਗੇ, ਜਿਹੜਾ ਬੰਦਾ ਸਾਡੇ ਮਾਲਵੇ ਦੇ ਵਿੱਚ ਝੋਨੇ ਦੀ ਖੇਤੀ ਕਰਦੇ ਉਹਦੇ ਘਰੇ ਕੁੜੀ ਦਾ ਰਿਸ਼ਤਾ ਨਹੀਂ ਕਰਦੇ ਸੀ, ਕਹਿੰਦੇ ਭੁੱਖਾ ਮਾਰੂ ਸਾਡੀ ਕੁੜੀ ਨੂੰ।
ਹੂੰ
ਔਰ ਜਿਹੜਾ ਨਰਮੇ ਦੀ ਖੇਤੀ ਕਰਦੇ ਉਹਦੇ ਘਰੇ ਰਿਸ਼ਤਾ ਕਰਦੇ ਸੀ, ਕਿਉਂਕਿ ਇਹਦੇ ਘਰੇ ਲੱਖ ਸਵਾ ਲੱਖ ਦਾ ਪ੍ਰਤੀ ਕਿੱਲੇ ਦੇ ਮਗਰ ਜਿਹੜਾ ਨਰਮਾ ਹੋ ਜਾਣਾ।
ਆ ਜਾਣਾ।
ਇਹ ਹਾਲਾਤ ਸੀਗੇ। ਅੱਜ ਨਰਮਾ ਜਿਹੜਾ ਕਰਦਾ ਉਹਦੇ ਘਰੇ ਕੋਈ ਰਿਸ਼ਤਾ ਕਰਨ ਨੂੰ ਤਿਆਰ ਨਹੀਂ।
ਜਦੋਂ ਆਪਾਂ ਪਾਣੀ ਦੀ ਗੱਲ ਕਰਦੇ ਹਾਂ, ਤੁਹਾਡੇ ਮੇਰੇ ਸਰੀਰ ਚੋਂ ਜੇ ਪਾਣੀ ਘਟ ਜਾਏ ਤਾਂ ਜਾਨ ਤੇ ਬਣ ਆਉਂਦੀ ਹੈ, ਹਨਾ?
ਹਾਂ ਜੀ,
ਉਹ ਜਾਂ ਕਈ ਤਰ੍ਹਾਂ ਦੇ ਤੁਹਾਡੇ ਜਿਹੜੇ ਮਲਟੀ ਫੇਲ ਆਰਗਨ ਫੇਲੀਅਰ ਵੀ ਹੋ ਸਕਦੇ, ਸੌ ਤਰ੍ਹਾਂ ਦੀ ਪਰੇਸ਼ਾਨੀਆਂ ਹੋ ਸਕਦੀਆਂ ਨੇ।
ਹੂੰ ਹਾਂ ਬਿਲਕੁਲ
ਮਤਲਬ ਕਿ ਪੰਜਾਬ ਐਜ਼ ਅ ਸਰੀਰ, ਉਹਦੇ 'ਚ ਪਾਣੀ ਘਟ ਰਿਹਾ ਤਾਂ ਉਹ ਫੇਲੀਅਰ ਵੱਲ ਵੱਧ ਰਿਹਾ ਨਾ ਹਰ ਐਂਗਲ ਤੋਂ, ਚਾਹੇ ਬਿਮਾਰੀ ਦਾ ਐਂਗਲ ਹੋਵੇ, ਚਾਹੇ ਕਿਸਾਨੀ ਦੇ ਐਂਗਲ ਤੋਂ ਹੋਵੇ, ਆਰਥਿਕਤਾ ਦੇ ਐਂਗਲ ਤੋਂ ਹੋਵੇ।
ਜੀ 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 ਜੀ।
ਤੇ ਉਸ ਦੇ ਪਾਸੇ ਜਦੋਂ ਤੁਸੀਂ ਰਮਨ ਹੋਰੇ ਜਦੋਂ ਜਾਂਦੇ ਨੇ ਆਗੂਆਂ ਦੇ ਵਿਚਾਲੇ, ਤਾਂ ਆਗੂ ਜਦੋਂ ਆਉਂਦੇ ਆਪਦਾ ਸਮੋਸੇ ਚਾਹ ਕਰਕੇ S Y L ਤੇ ਮੁੱਦਾ ਦੀ ਗੱਲਬਾਤ ਕਰਕੇ ਉਹ ਬਾਹਰ ਨਹੀਂ ਗੱਲ ਕਰਦੇ ਕਿ ਜਿਹੜਾ S Y L ਦਾ ਤਾਂ ਮੁੱਦਾ ਕਰ ਲਿਆ ਸੀ, ਜਿਹੜਾ ਬਾਹਰ ਵਾਲਾ ਮੁੱਦਾ ਉਹਨੂੰ ਕਿਵੇਂ ਕਰਨਾ ਹੈ?
ਨਹੀਂ, ਇਸ ਵਾਰ ਇਹ ਇਹ ਇਸ ਦਲੀਪ ਜੀ ਦਲੀਪ ਜੀ S Y L ਤਾਂ ਅਸੀਂ ਸਿਰਫ ਆਪਣੇ ਰਾਜਨੀਤਿਕ ਜੀਵਨ ਵਾਸਤੇ, ਰਾਜਨੀਤਿਕ ਪੜਾਅ ਵਾਸਤੇ ਰੱਖਿਆ ਹੋਇਆ, ਉਹਦਾ ਉਹ ਫਿਊਲ ਦੀ ਤਰ੍ਹਾਂ ਰੱਖਿਆ ਹੋਇਆ ਵੀ ਜਦੋਂ ਕੋਈ ਇਸ਼ੂ ਨਾ ਮਿਲੇ।
ਹੂੰ ਫਿਊਲ ਦੀ ਤਰ੍ਹਾਂ ਰੱਖਿਆ ਹੋਇਆ।
S Y S Y L ਨੇ ਜਿਹੜੇ ਜ਼ਖਮ ਦਿੱਤੇ ਆ ਉਹ ਪੰਜਾਬ ਨੂੰ ਰਹਿੰਦੀ ਦੁਨੀਆ ਤੱਕ ਯਾਦ ਰਹਿਣਗੇ, ਪੰਜਾਬੀਆਂ ਨੂੰ, ਸਿੱਖਾਂ ਨੂੰ।
ਹੂੰ ਜੀ। ਬਾਰਿਸ਼ਾਂ ਦਾ ਮੌਸਮ ਆਉਂਦਾ, ਮਾਨਸੂਨ ਆਉਂਦਾ ਹੈ, ਵੱਡੇ ਸ਼ਹਿਰਾਂ ਦੇ ਜਿੱਥੇ ਪਲੈਨਿੰਗ ਹੈਗੀ ਹੈ, ਚਾਹੇ ਚੰਡੀਗੜ੍ਹ, ਮੋਹਾਲੀ ਵਰਗੇ ਸ਼ਹਿਰ ਜਿੱਥੇ ਪਲੈਨਿੰਗ ਹੈ, ਉੱਥੇ ਤਾਂ ਵਾਟਰ ਰੀਚਾਰਜ ਬਾਰੇ ਅਸੀਂ ਸੋਚ ਵੀ ਸਕਦੇ ਹਾਂ।
ਜੀ ਜੀ
ਪਰ ਸਾਡੇ ਸ਼ਹਿਰਾਂ, ਆਮ ਕਸਬਿਆਂ, ਪਿੰਡਾਂ ਦੇ ਵਿੱਚ ਵਾਟਰ ਰੀਚਾਰਜ ਵਾਟਰ ਰੀਚਾਰਜ ਹੁੰਦਾ ਕਿਵੇਂ ਹੈ, ਉਹਦੇ ਬਾਰੇ ਮੇਰੇ ਖਿਆਲ ਸ਼ਾਇਦ ਸਰਪੰਚਾਂ ਤੱਕ ਨੂੰ ਨਹੀਂ ਪਤਾ ਹੋਣਾ ਵੀ ਕਿਵੇਂ ਹੁੰਦਾ।
ਨਹੀਂ
ਕੋਈ ਕੋਈ ਟਾਵੇਂ ਟਾਵੇਂ ਪਿੰਡ ਤੁਹਾਨੂੰ ਮਿਲ ਜਾਊ ਕਿ ਵਾਟਰ ਰੀਚਾਰਜ ਇਦਾਂ ਹੋਊਗਾ। ਮਤਲਬ ਕੁਦਰਤੀ ਸੋਮਿਆਂ ਤੋਂ ਜੋ ਪਾਣੀ ਸਾਨੂੰ ਹਾਸਲ ਹੁੰਦਾ ਹੈ, ਉਸ ਨੂੰ ਵੀ ਅਸੀਂ ਨਹੀਂ ਸਾਂਭ ਪਾ ਰਹੇ। ਹੁਣ ਇਹਦੇ ਵੀ ਤੁਸੀਂ ਛੱਡ ਦਿਓ ਕਿ ਕੇਂਦਰ ਨਾਲ ਲੜਾਈ ਹੈ ਜਾਂ ਕਿਸੇ ਹਰਿਆਣੇ ਨਾਲ ਲੜਾਈ ਹੈ, ਉਹ ਛੱਡ ਦਿਓ ਤੁਸੀਂ, ਪਰ ਸਾਡੀਆਂ ਸਰਕਾਰਾਂ ਜਿਹੜੀਆਂ ਇੱਥੇ ਬੈਠੀਆਂ ਨੇ ਜਾਂ ਕਹਿੰਦੇ ਅਸੀਂ ਪੰਜਾਬ ਵਾਸਤੇ ਆਏ ਹਾਂ, ਪੰਜਾਬ ਦੇ ਬਦਲਾਅ ਲਈ ਆਏ ਹਾਂ, ਉਹਨਾਂ ਨੇ ਅੱਜ ਤੱਕ ਇਹ ਵੀ ਸੰਜੀਦਗੀ ਨਹੀਂ ਦਿਖਾਈ ਕਿ ਪੰਜਾਬ 'ਚ ਜਿਹੜਾ ਪਾਣੀ ਉੱਪਰੋਂ ਅੰਬਰਾਂ ਤੋਂ ਵਰਸ ਰਿਹਾ ਹੈ ਉਹਨੂੰ ਕਿਵੇਂ ਸਾਂਭਣਾ ਹੈ, ਉਹਨੂੰ ਰੀਚਾਰਜ ਕਿਵੇਂ ਕਰਨਾ। ਉਹ ਕਈ ਵਾਰੀ ਪਾਣੀ ਨਦੀਆਂ ਨਾਲਿਆਂ 'ਚ ਵਹਿ ਜਾਂਦਾ ਹੈ।
ਬਿਲਕੁਲ। ਅਸੀਂ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਜਦੋਂ ਇੱਕ ਡਬਲਯੂ ਐਚ ਓ ਨੇ ਕਿਹਾ ਕਿ ਹਾਲਾਤ ਖਰਾਬ ਨੇ ਔਰ ਪੋਲੀਓ ਦੇ ਬੂੰਦਾਂ ਪਿਲਾਈਆਂ ਜਾਣ, ਘਰ ਘਰ ਡਿਊਟੀਆਂ ਲੱਗਦੀਆਂ ਔਰ ਹਰੇਕ ਮਾਂ-ਬਾਪ ਕਹਿੰਦਾ ਸਾਡਾ ਬੱਚਾ ਰਹਿ ਨਾ ਜਾਵੇ, ਉਹ ਬਿਮਾਰ ਹੋਵੇ ਤਾਂ ਹੀ ਚੱਕ ਕੇ ਲੈ ਕੇ ਜਾਂਦੇ ਆ।
ਜੀ। ਹੂੰ ਹੂੰ ਹੂੰ
ਪਰ ਜਿਹੜੀ ਸਾਡੇ ਸਾਹਮਣੇ ਵੱਡੀ ਬਿਮਾਰੀ ਉਸ ਤੇ ਕੋਈ ਚਿੰਤਤ ਨਹੀਂ ਗਾ, ਕੋਈ ਸਰਕਾਰਾਂ ਚਿੰਤਤ ਨਹੀਂ, ਅਸੀਂ ਟੇਬਲ ਤੇ ਬੈਠਣ ਨੂੰ ਤਿਆਰ ਨਹੀਂ, ਅਸੀਂ ਇੱਕ ਦੂਜੇ ਵਿਰੋਧੀ ਧਿਰਾਂ ਨੂੰ ਨਿੱਜੀ ਤੱਕ ਅਸੀਂ ਹਮਲਾ ਕਰਦੇ ਹਾਂ।
ਨਹੀਂ ਚਿੰਤਿਤ।
ਪਰ ਅਸੀਂ ਇਹ ਨਹੀਂ ਕਿਹਾ ਕਿ ਜਿਹੜਾ ਅੱਜ ਅਸੀਂ ਸੱਤਰ ਫੀਸਦ ਸਾਡੇ ਸਰੀਰ ਦੇ ਵਿੱਚ ਪਾਣੀ ਆ ਔਰ ਸੱਤਰ ਫੀਸਦ ਜਿਹੜਾ ਹੈਗਾ ਪੂਰਾ ਧਰਤੀ ਤੇ ਪਾਣੀ ਹੈਗਾ, ਪਰ ਅੱਜ ਵੀ ਅਸੀਂ ਵੀਹ ਤੋਂ ਲੈ ਕੇ ਪੱਚੀ ਤੀਹ ਰੁਪਏ ਤੱਕ ਪਾਣੀ ਦੀ ਬੋਤਲ ਖਰੀਦਦੇ, ਪਾਣੀ ਫਿਰ ਵੀ ਵਿਕ ਰਿਹਾ ਇੰਨਾ।
ਹੂੰ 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 ਮਤਲਬ ਕਿ ਇਹ ਮੇਰਾ ਤਾਂ ਦੇਖੋ ਪਰਸਨਲ, ਮੈਂ ਜੋ ਮੇਰਾ ਮੰਨਣਾ ਹੈ, ਉਹ ਮੇਰੇ ਨਾਲ ਕੋਈ ਸਹਿਮਤ ਹੋਵੇ ਚਾਹੇ ਨਾ ਹੋਵੇ, ਮੈਨੂੰ ਮੈਂ ਪਿਛਲੇ ਦਿਨਾਂ 'ਚ ਮੈंने ਸੋਚ ਰਿਹਾ, ਤੁਸੀਂ ਗੱਲ ਵੀ ਕਹਿੰਦੇ ਮੇਰੇ ਚੇਤੇ ਵੀ ਆ ਗਿਆ ਕਿ ਪੰਜਾਬ ਜਿਸ ਸੂਬੇ ਦਾ ਨਾਮ ਪਾਣੀਆਂ ਦੇ ਨਾਮ ਤੇ ਧਰਿਆ ਗਿਆ, ਉੱਥੇ ਅਸੀਂ ਪਾਣੀ ਖਰੀਦ ਕੇ ਪੀ ਰਹੇ ਹਾਂ।
ਹੁਣ ਇਹ ਸਾਲ ਵੀ ਬਿਲਕੁਲ ਪੀਤਾ ਜਾਂਦਾ, ਬਿਲਕੁਲ।
ਖਰੀਦ ਕੇ ਪੀ ਰਹੇ ਹਾਂ ਔਰ ਮਤਲਬ ਆਪਣੇ ਆਪ 'ਚ ਬੜੀ ਗਿਲਟ ਫੀਲ ਕਰਨ ਵਾਲੀ ਗੱਲ ਹੈ ਕਿ ਅਸੀਂ ਖਰੀਦ ਕੇ ਪੀ ਰਹੇ ਹਾਂ ਔਰ ਇਸ ਕਰਕੇ ਖਰੀਦ ਕੇ ਪੀ ਰਹੇ ਹਾਂ ਕਿ ਸਾਨੂੰ ਬਾਕੀ ਪਾਣੀ ਤੋਂ ਕੈਂਸਰ ਹੋਣ ਤੋਂ ਡਰ ਹੈ।
ਅਸੀਂ ਜਦੋਂ ਗਰਾਊਂਡ ਰਿਪੋਰਟ ਜਾਂਦੇ, ਸਾਰੇ ਰਿਪੋਰਟਰ ਸਾਰੇ ਚੈਨਲ 'ਤੇ ਜਾਂਦੇ ਆ, ਅਸੀਂ ਬਹੁਤ ਸਾਰੇ ਇਹੋ ਜਿਹੇ ਪਿੰਡਾਂ ਦੇ ਵਿੱਚ ਜਾਂਦੇ, ਕਿਤੇ ਰੈਲੀ ਆ, ਕਿਤੇ ਕੁਛ ਹੈਗਾ, ਤਾਂ ਅਸੀਂ ਕਹਿੰਦੇ ਕਿ ਚਲ ਫਲਾਣੇ ਘਰੋਂ ਪਾਣੀ ਪੀ ਲਈਏ ਨਾਲ ਦੇ। ਉਹ ਕਹਿੰਦੇ ਪੁੱਤ ਅਜੇ ਆਇਆ ਨਹੀਂ, ਪਾਣੀ ਵਾਲਾ ਆਊਗਾ। ਉਹ ਪਾਣੀ ਜਾਣੀ ਕਿ ਘਰ ਘਰ ਪਾਣੀ ਦੀ ਜਿਹੜੀ ਹੈਗੀ ਆ ਉਹ ਮੁੱਲ ਜਿਹੜੀ ਵਿਕਰੀ ਪਿੰਡਾਂ ਦੇ ਵਿੱਚ ਸ਼ੁਰੂ ਹੋ। ਤੁਸੀਂ ਮਾਨਸਾ ਦੇ ਵਿੱਚ ਚਲੇ ਜਾਓ, ਤੁਸੀਂ ਮੁਕਤਸਰ ਦੇ ਵਿੱਚ ਚਲੇ ਜਾਓ, ਫਾਜ਼ਿਲਕਾ ਦੇ ਵਿੱਚ ਚਲੇ ਜਾਓ, ਅਬੋਹਰ ਦੇ ਵਿੱਚ ਚਲੇ ਜਾਓ, ਤਾਂ ਉੱਥੇ ਤੁਹਾਨੂੰ ਇਹੋ ਜਿਹੇ ਪਿੰਡ ਮਿਲ ਜਾਣਗੇ।
ਹੂੰ ਹੂੰ ਹੂੰ
ਇਹ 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 ਤੱਥ ਦੇ ਆਧਾਰ 'ਤੇ ਅਸੀਂ ਗੱਲ ਕਰ ਰਹੇ ਹਾਂ, ਜਿੱਥੇ ਲੋਕ ਅੱਜ ਵੀ ਪਾਣੀ ਬਾਹਰੋਂ ਖਰੀਦਣ ਲਈ ਮਜਬੂਰ ਹੋਣਾ ਪੈਂਦਾ, ਵੇਟ ਕਰਦੇ ਆ ਕਿ ਪਾਣੀ ਵਾਲਾ ਨਿਕਲ ਨਾ ਜਾਵੇ। ਉੱਥੇ ਪਸ਼ੂਆਂ ਨੂੰ ਉਹੀ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਪਿਲਾਇਆ ਜਾਂਦਾ ਜਿਹੜਾ ਪੋਲਿਊਟ ਹੋ ਚੁੱਕਿਆ, ਔਰ ਆਪ ਦੇ ਲਈ ਜ਼ਰੂਰ ਵੀਹ ਪੱਚੀ ਲੀਟਰ ਜਿਹੜਾ ਹੈਗਾ ਪਾਣੀ ਪੀਣ ਯੋਗ ਲਿਆ ਜਾਂਦਾ।
ਹੂੰ
ਤਾਂ ਇਹ ਸਾਡੇ ਅੱਜ ਪੰਜਾਬ ਦੇ ਹਾਲਾਤ ਨੇ।
ਤੇ ਪੰਜਾਬ ਦੇ ਜਿਹੜੇ ਪਸ਼ੂਆਂ ਨੂੰ ਜਿਹੜੇ ਪਾਣੀ ਪਿਆਉਣ ਦੀ ਤੁਸੀਂ ਗੱਲ ਕਰੋ, ਤੁਹਾਡੇ ਚਾਹਾਂ ਤੱਕ ਵੀ ਪਹੁੰਚਣਗੇ ਦੁੱਧ ਦੇ ਰੂਪ ਦੇ ਵਿੱਚ ਵੀ।
ਬਿਲਕੁਲ ਬਿਲਕੁਲ।
ਖੈਰ, ਇਹ ਚਰਚਾ ਮੈਨੂੰ ਲੱਗਦਾ ਕਿ ਰਮਨ ਬਹੁਤ ਲੰਬੀ ਕਰੀ ਜਾਈਏ, ਦੋ ਦਿਨ ਕਰੀਏ, ਵੀਹ ਦਿਨ ਕਰੀਏ, ਦੋ ਮਹੀਨੇ ਕਰੀਏ, ਖਤਮ ਹੋਣ ਵਾਲੀ ਨਹੀਂ ਹੈ। ਬਜਾਏ ਕਿ ਸਾਡੀਆਂ ਸਰਕਾਰਾਂ, ਸਾਡੇ ਸਮਾਜ ਦੇ ਵਿੱਚ ਜਿਹੜੇ ਲੋਕ ਜ਼ਿੰਮੇਵਾਰ ਅਹੁਦੇ ਤੇ ਬੈਠੇ ਨੇ, ਉਹ ਲੋਕ S Y L ਦਾ ਮੁੱਦਾ ਠੀਕ ਹੈ, ਉਸ 'ਤੇ ਚਰਚਾ ਹੋਣੀ ਲਾਜ਼ਮੀ ਹੈ, ਪਰ S Y L ਤੋਂ ਪਰੇ ਹਟ ਕੇ ਪੰਜਾਬ ਦਾ ਜੋ ਮੁੱਦਾ ਹੈ ਪਾਣੀ ਦੀ ਗੰਭੀਰਤਾ ਨੂੰ ਲੈ ਕੇ, ਚਾਹੇ ਉਹ ਗੰਦਲਾ ਪਾਣੀ ਹੈ, ਚਾਹੇ ਪਾਣੀ ਦਾ ਹੇਠਾਂ ਜਾਂਦਾ ਪੱਧਰ ਹੈ, ਉਸ ਬਾਰੇ ਤੁਹਾਨੂੰ, ਸਾਨੂੰ, ਸਰਕਾਰਾਂ ਨੂੰ ਤੇ ਜ਼ਿੰਮੇਵਾਰ ਲੋਕਾਂ ਨੂੰ ਮਿਲ ਬੈਠ ਕੇ ਸਿਰ ਜੋੜ ਕੇ ਗੱਲ ਕਰਨੀ ਪਏਗੀ। ਨਹੀਂ ਤਾਂ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਕੀ ਸ਼ਕਲ ਦਿਖਾਵਾਂਗੇ, ਕੀ ਸਾਡੀ ਸ਼ਰਮ ਹੋਏਗੀ, ਉਹ ਸ਼ਾਇਦ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਔਖਾ ਹੋਏਗਾ। ਤੁਸੀਂ ਜੁੜੇ ਰਹੋ PTC News ਦੇ ਨਾਲ।